ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਆ ਨਵੀਂ ਕਹਾਣੀ। ਡਾਕਟਰ ਸਾਹਿਬ, ਜੋ ਆਪਣੇ ਹਸਪੀਟਲ 'ਚ ਬੁੱਢੀ ਮਾਤਾ ਐਡਮਿਟ ਆ, ਉਸ ਦਾ ਬੇਟਾ 3 ਦਿਨ ਪਹਿਲਾਂ ਇਹ ਕਹਿ ਕੇ ਚਲਾ ਗਿਆ ਸੀ ਕਿ ਮੈਂ ਬੈਂਕ ਵਿੱਚੋਂ ਪੈਸੇ ਕਢਵਾ ਕੇ ਲਿਆਉਂਦਾ ਹਾਂ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਉਸ ਬੁੱਢੀ ਮਾਤਾ ਦੀ ਤਬੀਅਤ ਬਹੁਤ ਖਰਾਬ ਹੋ ਰਹੀ ਆ। ਹਾਲਾਂਕਿ ਆਪਣੇ ਸਟਾਫ ਦੀ ਨਰਸ ਉਸ ਦਾ ਧਿਆਨ ਬਹੁਤ ਵਧੀਆ ਰੱਖ ਰਹੀ ਆ, ਪਰ ਉਹ ਆਪਣੇ ਬੇਟੇ ਨੂੰ ਵਾਰ-ਵਾਰ ਯਾਦ ਕਰ ਰਹੀ ਆ। ਦਵਾਈ ਵੀ ਬੜੀ ਮੁਸ਼ਕਲ ਨਾਲ ਖਾਂਦੀ ਆ। ਬਸ ਇੱਕ ਹੀ ਰੱਟ ਲਗਾਈ ਆ ਕਿ ਮੇਰੇ ਬੇਟੇ ਨੂੰ ਬੁਲਾ ਦਿਓ, ਮੈਂ ਆਪਣੇ ਬੇਟੇ ਨੂੰ ਮਿਲਣਾ। ਜੂਨੀਅਰ ਡਾਕਟਰ ਵੱਲ ਹੈਰਾਨੀ ਨਾਲ ਦੇਖ ਕੇ ਡਾਕਟਰ ਆਪਣਾ ਕੋਟ ਪਾਉਂਦੇ ਹੋਏ ਬੋਲਿਆ, ਅੱਛਾ, ਰਿਸੈਪਸ਼ਨ ਤੋਂ ਪਤਾ ਕਰੋ, ਉਸ ਦੇ ਬੇਟੇ ਦਾ ਕੋਈ ਕੰਟੈਕਟ ਨੰਬਰ ਹੋਵੇਗਾ। ਤੁਸੀਂ ਇਹਨਾਂ ਦੇ ਬੇਟੇ ਨੂੰ ਫੋਨ ਕਰੋ ਤੇ ਕਹੋ ਆਪਣੀ ਮਾਤਾ ਨੂੰ ਲੈ ਜਾਵੇ। ਜੂਨੀਅਰ ਡਾਕਟਰ ਨੇ ਕਿਹਾ, ਸਰ, ਅਸੀਂ ਬਹੁਤ ਵਾਰ ਫੋਨ ਕੀਤਾ ਪਰ ਉਹ ਫੋਨ ਨਹੀਂ ਚੁੱਕਦੇ। ਹੁਣ ਤਾਂ ਉਹਨਾਂ ਦਾ ਨੰਬਰ we of ਆ ਰਿਹਾ, ਤੁਹਾਨੂੰ ਤਾਂ ਪਤਾ ਹੀ ਆ। ਡਾਕਟਰ ਸਾਹਿਬ, ਸ਼ਹਿਰ ਵਿੱਚ ਇਸ ਤਰ੍ਹਾਂ ਦੇ ਕੇਸ ਆਉਂਦੇ ਰਹਿੰਦੇ ਆ। ਲੋਕ ਆਪਣੇ ਬੁੱਢੇ ਮਾਂ-ਬਾਪ ਨੂੰ ਬੋਝ ਸਮਝਦੇ ਆ ਤੇ ਇੱਧਰ-ਉੱਧਰ ਅਣਜਾਣ ਜਗ੍ਹਾ 'ਤੇ ਆਪਣੇ ਮਾਂ-ਪਿਓ ਨੂੰ ਛੱਡ ਜਾਂਦੇ ਆ ਤੇ ਵਾਪਸ ਲੈਣ ਵੀ ਨਹੀਂ ਆਉਂਦੇ। ਲੱਗਦਾ ਹੈ ਇਸ ਬੁੱਢੀ ਮਾਤਾ ਨਾਲ ਵੀ ਕੁਝ ਅਜਿਹਾ ਹੀ ਹੋਇਆ ਹੈ, ਤਾਂ ਹੀ ਤਾਂ ਉਹਨਾਂ ਦਾ ਬੇਟਾ ਅਜੇ ਤੱਕ ਲੈਣ ਨਹੀਂ ਆਇਆ ਤੇ ਨਾ ਹੀ ਫੋਨ ਚੁੱਕ ਰਿਹਾ। ਡਾਕਟਰ ਬੋਲਿਆ, ਅੱਛਾ, ਉਸ ਮਾਤਾ ਨੇ ਆਪਣੇ ਕੁਝ ਨਾਮ ਵਗੈਰਾ ਤਾਂ ਦੱਸਿਆ ਹੋਵੇਗਾ ਨਾ? ਤਾਂ ਜੂਨੀਅਰ ਡਾਕਟਰ ਨੇ ਆਪਣੇ ਦਿਮਾਗ 'ਤੇ ਥੋੜ੍ਹਾ ਜ਼ੋਰ ਪਾਇਆ ਤੇ ਯਾਦ ਕਰਕੇ ਕਿਹਾ, ਹਾਂਜੀ, ਹਾਂਜੀ ਸਰ, ਉਹਨਾਂ ਨੇ ਆਪਣਾ ਨਾਮ ਜਗਦੀਸ਼ ਕੌਰ ਦੱਸਿਆ ਹੈ, ਪਿੰਡ ਦਾ ਨਾਮ ਆਲਮਗੀਰ ਦੱਸਿਆ। ਡਾਕਟਰ ਇਹ ਸੁਣ ਕੇ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਜਲਦੀ ਨਾਲ ਮੈਨੂੰ ਉਸ ਬੁੱਢੀ ਮਾਤਾ ਕੋਲ ਲੈ ਕੇ ਚੱਲੋ। ਉਸ ਬੁੱਢੀ ਮਾਤਾ ਦਾ ਕਮਰਾ ਥੋੜ੍ਹੀ ਦੂਰ 'ਤੇ ਹੀ ਸੀ, ਪਰ ਡਾਕਟਰ ਸਾਹਿਬ ਲਈ ਉਹ ਰਸਤਾ ਬਹੁਤ ਲੰਮਾ ਲੱਗ ਰਿਹਾ ਸੀ। ਡਾਕਟਰ ਸਾਹਿਬ ਵੱਡੇ-ਵੱਡੇ ਕਦਮ ਕਮਰੇ ਵੱਲ ਵਧਾ ਰਹੇ ਸੀ ਤੇ ਨਾਲ ਹੀ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ ਕਿ ਕਿਤੇ ਇਹ ਉਹ ਮਾਤਾ ਤਾਂ ਨਹੀਂ? ਨਹੀਂ, ਉਹ ਨਹੀਂ ਹੋ ਸਕਦੀ। ਉਸਦੇ ਤਾਂ ਦੋ ਬੇਟੇ ਆ ਤੇ ਨਾਲ ਉਸਦਾ ਪਤੀ ਵੀ ਆ। ਉਸਦਾ ਤਾਂ ਆਪਣਾ ਪੂਰਾ ਭਰਿਆ ਪਰਿਵਾਰ ਆ। ਉਹ ਇਸ ਹਾਲਤ ਵਿੱਚ ਨਹੀਂ ਹੋ ਸਕਦੀ। ਡਾਕਟਰ ਸਾਹਿਬ ਉਸ ਬੁੱਢੀ ਮਾਤਾ ਦੇ ਕਮਰੇ ਵਿੱਚ ਪਹੁੰਚ ਜਾਂਦੇ ਆ। ਕਮਰੇ ਵਿੱਚ ਕਿਸੇ ਦੇ ਆਉਣ ਦੀ ਆਵਾਜ਼ ਸੁਣ ਕੇ ਜਗਦੀਸ਼ ਕੌਰ ਕਰਵਟ ਬਦਲ ਕੇ ਬੋਲਦੀ ਆ, ਬੇਟਾ ਤੂੰ ਆ ਗਿਆ, ਮੈਂ ਤੈਨੂੰ ਕਦੋਂ ਦੀ ਉਡੀਕ ਰਹੀ ਸੀ। ਤੂੰ ਹੁਣ ਆਇਆ, ਕਿੱਥੇ ਚਲਾ ਗਿਆ ਸੀ? ਜਗਦੀਸ਼ ਕੌਰ ਹਲਕੇ ਸੂਤੀ ਕੱਪੜਿਆਂ ਵਿੱਚ, ਸਰੀਰ ਬਿਲਕੁਲ ਕਮਜ਼ੋਰ ਜਿਹਾ, ਚਿਹਰੇ 'ਤੇ ਪਹਿਲਾਂ ਵਾਲੀ ਚਮਕ ਨਹੀਂ ਰਹੀ, ਵਾਲ ਸਫੇਦ ਹੋ ਚੁੱਕੇ ਸੀ। ਫਿਰ ਜਗਦੀਸ਼ ਕੌਰ ਨੇ ਜਦੋਂ ਡਾਕਟਰ ਸਾਹਿਬ ਦੇ ਚਿਹਰੇ ਵੱਲ ਦੇਖਿਆ ਤਾਂ ਉਹ ਨਿਰਾਸ਼ ਹੋ ਗਈ ਤੇ ਕਹਿਣ ਲੱਗੀ, ਮਾਫ਼ ਕਰਨਾ ਬੇਟਾ, ਮੈਨੂੰ ਲੱਗਿਆ ਮੇਰਾ ਬੇਟਾ ਆ ਗਿਆ। ਉਹ 3 ਦਿਨ ਪਹਿਲਾਂ ਮੈਨੂੰ ਇਹ ਕਹਿ ਕੇ ਗਿਆ ਸੀ ਕਿ ਬੈਂਕ ਵਿੱਚੋਂ ਪੈਸੇ ਕਢਵਾ ਕੇ ਲਿਆਉਣਾ, ਫਿਰ ਹਸਪੀਟਲ ਵਿੱਚੋਂ ਛੁੱਟੀ ਦਵਾ ਕੇ ਤੈਨੂੰ ਘਰ ਲੈ ਜਾਵਾਂਗਾ, ਪਰ ਵਾਪਸ ਨਹੀਂ ਆਇਆ। ਡਾਕਟਰ ਸਾਹਿਬ ਜਗਦੀਸ਼ ਕੌਰ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਹੈਰਾਨ ਹੋ ਜਾਂਦਾ ਤੇ ਉਸ ਦਾ ਹੱਥ ਫੜ ਕੇ ਕਹਿਣ ਲੱਗਦਾ, ਆਂਟੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਇਸ ਸ਼ਹਿਰ ਵਿੱਚ ਕਿਵੇਂ ਆ ਗਏ? ਤੁਸੀਂ ਤਾਂ ਆਲਮਗੀਰ ਰਹਿੰਦੇ ਸੀ। ਜਗਦੀਸ਼ ਕੌਰ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਸੋਚਦੀ ਆ ਤੇ ਕਹਿੰਦੀ ਆ, ਡਾਕਟਰ ਸਾਹਿਬ, ਮੈਂ ਤੁਹਾਨੂੰ ਪਹਿਚਾਣਿਆ ਨਹੀਂ, ਤੁਸੀਂ ਮੈਨੂੰ ਆਂਟੀ ਕਿਉਂ ਕਹਿ ਰਹੇ ਹੋ? ਡਾਕਟਰ ਬਿਕਰਮ ਨੇ ਜਗਦੀਸ਼ ਕੌਰ ਦਾ ਹੱਥ ਆਪਣੇ ਸਿਰ 'ਤੇ ਰੱਖਿਆ ਤੇ ਕਿਹਾ, ਆਂਟੀ, ਤੁਸੀਂ ਆਪਣੇ ਬਿਕਰਮ ਨੂੰ ਭੁੱਲ ਗਏ? ਮੈਂ ਡਾਕਟਰ ਬਿਕਰਮ ਆਂ, ਜੋ ਤੁਹਾਡੇ ਪਿੰਡ ਆਲਮਗੀਰ ਤੁਹਾਡੇ ਗੁਆਂਢ 'ਚ ਰਹਿੰਦਾ ਸੀ। ਤੁਸੀਂ ਮੈਨੂੰ ਹਮੇਸ਼ਾ ਇੱਕ ਮਾਂ ਦੀ ਤਰ੍ਹਾਂ ਪਿਆਰ ਦਿੱਤਾ ਸੀ। ਜਿੰਨਾ ਤੁਸੀਂ ਆਪਣੇ ਦੋਨੋਂ ਬੇਟਿਆਂ ਨੂੰ ਲਾਡ ਪਿਆਰ ਕੀਤਾ, ਓਨਾ ਹੀ ਮੈਨੂੰ ਕੀਤਾ। ਮੇਰੀ ਮਾਂ ਮੈਨੂੰ ਬਚਪਨ ਵਿੱਚ ਹੀ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ ਸੀ, ਪਰ ਤੁਸੀਂ ਕਦੇ ਵੀ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਤੁਸੀਂ ਮੈਨੂੰ ਹਰ ਤਿਉਹਾਰ 'ਤੇ ਥਾਲ ਭਰ-ਭਰ ਕੇ ਖਾਣ-ਪੀਣ ਦੀਆਂ ਚੀਜ਼ਾਂ ਦੇ ਕੇ ਜਾਂਦੇ ਸੀ। ਜਗਦੀਸ਼ ਕੌਰ ਬੋਲੀ, ਬੇਟਾ ਬਿਕਰਮ, ਤੂੰ ਕਿੰਨਾ ਵੱਡਾ ਡਾਕਟਰ ਬਣ ਗਿਆ, ਤੇਰਾ ਤਾਂ ਸੁਪਨਾ ਪੂਰਾ ਹੋ ਗਿਆ। ਡਾਕਟਰ ਬਿਕਰਮ ਬੋਲਿਆ, ਹਾਂ ਆਂਟੀ, ਮੈਂ ਇਹ ਸੁਪਨਾ ਤੁਹਾਡੇ ਨਾਲ ਹੀ ਦੇਖਿਆ ਸੀ ਤੇ ਤੁਹਾਨੂੰ ਹਮੇਸ਼ਾ ਇਹੀ ਕਹਿੰਦਾ ਸੀ ਕਿ ਮੈਂ ਡਾਕਟਰ ਬਣਾਂਗਾ। ਜਗਦੀਸ਼ ਕੌਰ ਬੋਲੀ, ਹਾਂ ਬੇਟਾ, ਤੂੰ ਬਚਪਨ ਤੋਂ ਹੀ ਬਹੁਤ ਮਿਹਨਤੀ ਸੀ ਤੇ ਬਹੁਤ ਲਗਨ ਨਾਲ ਪੜ੍ਹਾਈ ਕਰਦਾ ਸੀ, ਇਸ ਲਈ ਤੂੰ ਬਹੁਤ ਵੱਡਾ ਡਾਕਟਰ ਬਣ ਗਿਆ। ਕੋਲ ਖੜ੍ਹਾ ਜੂਨੀਅਰ ਡਾਕਟਰ ਬੋਲਿਆ, ਡਾਕਟਰ ਸਾਹਿਬ, ਤੁਸੀਂ ਸੱਚਮੁੱਚ ਜਗਦੀਸ਼ ਕੌਰ ਜੀ ਨੂੰ ਜਾਣਦੇ ਹੋ? ਡਾਕਟਰ ਬਿਕਰਮ ਬੋਲਿਆ, ਹਾਂ ਹਾਂ, ਮੈਂ ਆਂਟੀ ਨੂੰ ਕਿਵੇਂ ਨਾ ਪਹਿਚਾਣਦਾ। ਬਚਪਨ ਵਿੱਚ ਮੈਨੂੰ ਇਹਨਾਂ ਕੋਲੋਂ ਹੀ ਮਾਂ ਦਾ ਪਿਆਰ ਮਿਲਿਆ। ਇਹਨਾਂ ਦੇ ਅਸ਼ੀਰਵਾਦ ਕਰਕੇ ਹੀ ਮੈਂ ਡਾਕਟਰ ਬਣਿਆ। ਮੈਂ ਇਹਨਾਂ ਦੇ ਹੱਥਾਂ ਦੀ ਸਿਲਾਈ ਕੀਤੇ ਕੁੜਤੇ ਪਜਾਮੇ ਪਾਏ ਆ। ਜਦੋਂ ਦੀ ਆਂਟੀ ਆਪਣੇ ਬੇਟਿਆਂ ਲਈ ਕੁੜਤੇ ਪਜਾਮੇ ਸਿਲਾਈ ਕਰਦੇ ਸੀ ਤਾਂ ਨਾਲ ਮੇਰੇ ਲਈ ਵੀ ਕੁੜਤਾ ਪਜਾਮਾ ਸਿਲਾਈ ਕਰਦੇ ਸੀ। ਮੇਰੀ ਮਾਂ ਤਾਂ ਇਸ ਦੁਨੀਆ ਵਿੱਚ ਨਹੀਂ ਸੀ। ਮੇਰੇ ਪਾਪਾ ਰਿਕਸ਼ਾ ਚਲਾਉਂਦੇ ਸੀ, ਪਰ ਜਿੰਨੇ ਵੀ ਪੈਸੇ ਕਮਾਉਂਦੇ ਸੀ ਉਹ ਨਸ਼ੇ 'ਚ ਉਡਾ ਦਿੰਦੇ। ਮੈਂ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਦਾ ਸੀ। ਪੂਰੇ ਜ਼ਿਲ੍ਹੇ 'ਚ ਮੈਂ ਟੌਪ ਕੀਤਾ। ਫਿਰ ਮੈਨੂੰ ਸਕੂਲ ਦੇ ਅਧਿਆਪਕ ਨੇ ਅੱਗੇ ਦੀ ਪੜ੍ਹਾਈ ਲਈ ਮਦਦ ਕੀਤੀ ਤੇ ਬਾਕੀ ਸਰਕਾਰ ਦੀ ਸਕਾਲਰਸ਼ਿਪ ਦੇ ਕਰਕੇ ਮੈਂ ਇੱਥੋਂ ਤੱਕ ਪਹੁੰਚ ਸਕਿਆ ਤੇ ਅੱਜ ਇਸ ਹੋਸਪਿਟਲ 'ਚ ਡਾਕਟਰ ਹਾਂ। ਇਸ ਸਭ ਦੇ ਲਈ ਆਂਟੀ ਦਾ ਬਹੁਤ ਵੱਡਾ ਹੱਥ ਆ। ਇਹਨਾਂ ਨੇ ਮੈਨੂੰ ਮਾਂ ਦਾ ਪਿਆਰ ਤੇ ਦੁਲਾਰ ਦਿੱਤਾ। ਜਦੋਂ ਵੀ ਮੈਨੂੰ ਕਦੇ ਪੈਸਿਆਂ ਦੀ ਜ਼ਰੂਰਤ ਹੁੰਦੀ ਸੀ ਤਾਂ ਆਂਟੀ ਮੈਨੂੰ ਪੈਸੇ ਦੇ ਦਿੰਦੇ ਸੀ। ਜਦੋਂ ਮੈਂ ਪਿੰਡ ਛੱਡਿਆ ਉਦੋਂ ਆਂਟੀ ਤੁਸੀਂ ਆਪਣੇ ਵੱਡੇ ਬੇਟੇ ਨਾਲ ਬੜੇ ਆਰਾਮ ਨਾਲ ਰਹਿ ਰਹੇ ਸੀ। ਫਿਰ ਤੁਸੀਂ ਦਿੱਲੀ ਵਰਗੇ ਇੰਨੇ ਵੱਡੇ ਸ਼ਹਿਰ 'ਚ ਕਿਵੇਂ ਆ ਗਏ? ਜਗਦੀਸ਼ ਕੌਰ ਸਭ ਦੇ ਸਾਹਮਣੇ ਆਪਣੇ ਬੇਟੇ ਤੇ ਨੂੰਹ ਦੀਆਂ ਗੱਲਾਂ ਨਹੀਂ ਦੱਸਣਾ ਚਾਹੁੰਦੀ ਸੀ। ਉਸ ਨੂੰ ਦੱਸਣ ਵਿੱਚ ਸ਼ਰਮ ਆ ਰਹੀ ਸੀ ਕਿ ਉਸ ਦਾ ਬੇਟਾ ਤੇ ਨੂੰਹ ਉਸ ਨਾਲ ਕਿਵੇਂ ਦਾ ਵਿਵਹਾਰ ਕਰ ਰਹੇ ਆ। ਦੋ ਰੋਟੀਆਂ ਲਈ ਉਸ ਦੀ ਨੂੰਹ ਕਿੰਨਾ ਕਲੇਸ਼ ਕਰਦੀ ਆ। ਫਿਰ ਜਗਦੀਸ਼ ਕੌਰ ਪਰਦਾ ਪਾਉਂਦੀ ਹੋਈ ਬੋਲੀ, ਬੇਟਾ, ਮੇਰੇ ਛੋਟੇ ਬੇਟੇ ਤੇ ਨੂੰਹ ਨੇ ਮੈਨੂੰ ਦਿੱਲੀ ਆਪਣੇ ਕੋਲ ਬੁਲਾਇਆ। ਉਹ ਮੈਨੂੰ ਆਪਣੇ ਨਾਲ ਬੜੇ ਵਧੀਆ ਤਰੀਕੇ ਨਾਲ ਰੱਖ ਰਹੇ ਸੀ। ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ ਤੇ ਮੈਨੂੰ ਹੋਸਪਿਟਲ 'ਚ ਐਡਮਿਟ ਕਰਵਾ ਦਿੱਤਾ।
ਪਤਾ ਨਹੀਂ ਮੇਰਾ ਬੇਟਾ ਕਿਹੜੀ ਮੁਸੀਬਤ 'ਚ ਫਸ ਗਿਆ ਜੋ ਅਜੇ ਤੱਕ ਵਾਪਸ ਨਹੀਂ ਆਇਆ, ਜਾਂ ਉਸ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਹੋਵੇਗਾ। ਤੂੰ ਫਿਕਰ ਨਾ ਕਰ, ਉਹ ਮੈਨੂੰ ਲੈਣ ਜ਼ਰੂਰ ਆਵੇਗਾ ਤੇ ਮੈਂ ਉਸ ਨਾਲ ਚਲੀ ਜਾਵਾਂਗੀ। ਪਰ ਡਾਕਟਰ ਬਿਕਰਮ ਜਗਦੀਸ਼ ਕੌਰ ਦੇ ਹਾਵ-ਭਾਵ ਦੇਖ ਕੇ ਸਮਝ ਗਿਆ ਸੀ ਕਿ ਉਹਨਾਂ ਦੀ ਪਰਿਸਥਿਤੀ ਕੀ ਹੈ। ਡਾਕਟਰ ਬਿਕਰਮ ਸੋਚ ਰਿਹਾ ਸੀ, ਕਿਤੇ ਆਂਟੀ ਦੇ ਬੇਟੇ ਨੇ ਵੀ ਆਂਟੀ ਨਾਲ ਅਜਿਹਾ ਤਾਂ ਨਹੀਂ ਕਰ ਦਿੱਤਾ ਜੋ ਬਾਕੀ ਆਪਣੇ ਮਾਂ-ਪਿਓ ਨਾਲ ਕਰਦੇ ਆ, ਜੋ ਆਪਣੇ ਮਾਂ-ਪਿਓ ਨੂੰ ਬਿਰਧ ਆਸ਼ਰਮ ਜਾਂ ਕਿਸੇ ਹੋਰ ਅਣਜਾਣ ਜਗ੍ਹਾ 'ਤੇ ਛੱਡ ਦਿੰਦੇ ਆ ਤੇ ਉਹਨਾਂ ਤੋਂ ਆਪਣਾ ਪਿੱਛਾ ਛੁਡਾ ਲੈਂਦੇ ਆ। ਨਹੀਂ ਨਹੀਂ, ਮੈਂ ਗਲਤ ਸੋਚ ਰਿਹਾਂ। ਆਂਟੀ ਦੇ ਮੁੰਡੇ ਤਾਂ ਬਹੁਤ ਹੀ ਚੰਗੇ ਆ, ਉਹ ਆਂਟੀ ਨਾਲ ਅਜਿਹਾ ਵਿਵਹਾਰ ਨਹੀਂ ਕਰ ਸਕਦੇ। ਡਾਕਟਰ ਬਿਕਰਮ ਨੇ ਕਿਹਾ, ਆਂਟੀ, ਮੈਨੂੰ ਅੰਕਲ ਦੀ ਮੌਤ ਦੀ ਖ਼ਬਰ ਮਿਲ ਗਈ ਸੀ, ਪਰ ਮੈਂ ਉਸ ਵਕਤ ਟ੍ਰੇਨਿੰਗ 'ਤੇ ਸੀ। ਮੈਂ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ, ਇਸ ਲਈ ਮੈਂ ਪਿੰਡ ਨਹੀਂ ਆ ਸਕਿਆ। ਜਗਦੀਸ਼ ਕੌਰ ਬੋਲੀ, ਕੋਈ ਗੱਲ ਨਹੀਂ ਬੇਟਾ, ਮੈਂ ਸਮਝ ਸਕਦੀ ਹਾਂ। ਇਹ ਕਹਿ ਕੇ ਜਗਦੀਸ਼ ਕੌਰ ਸ਼ਾਂਤ ਹੋ ਗਈ ਤੇ ਡਾਕਟਰ ਬਿਕਰਮ ਨੇ ਕਿਹਾ, ਆਂਟੀ, ਤੁਸੀਂ ਮੈਨੂੰ ਆਪਣੇ ਬੇਟੇ ਦਾ ਨੰਬਰ ਦਿਓ, ਮੈਂ ਖੁਦ ਹੀ ਉਹਨਾਂ ਨੂੰ ਕਾਲ ਕਰਕੇ ਹਸਪੀਟਲ ਬੁਲਾ ਲੈਂਦਾ। ਪਰ ਪਤਾ ਨਹੀਂ ਕਿਉਂ ਜਗਦੀਸ਼ ਕੌਰ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹਨਾਂ ਦਾ ਬੇਟਾ ਉਹਨਾਂ ਨੂੰ ਲੈਣ ਨਹੀਂ ਆਵੇਗਾ, ਕਿਉਂਕਿ ਇੱਕ ਮਹੀਨੇ ਤੋਂ ਉਹਨਾਂ ਦੇ ਬੇਟੇ ਤੇ ਨੂੰਹ ਇਹੀ ਕਹਿ ਰਹੇ ਸੀ, ਤੁਸੀਂ ਬਹੁਤ ਟਾਈਮ ਗਰਮ ਰੋਟੀਆਂ ਖਾ ਲਈਆਂ, ਹੁਣ ਤੁਹਾਨੂੰ ਅਜਿਹੀ ਜਗ੍ਹਾ ਛੱਡ ਕੇ ਆਵਾਂਗੇ ਜਿੱਥੇ ਤੁਹਾਨੂੰ ਠੰਡੀਆਂ ਰੋਟੀਆਂ ਵੀ ਨਸੀਬ ਨਹੀਂ ਹੋਣਗੀਆਂ, ਗਰਮ ਤਾਂ ਬਹੁਤ ਦੂਰ ਦੀ ਗੱਲ ਆ। ਉਹਨਾਂ ਦਾ ਬੇਟਾ ਵਾਰ-ਵਾਰ ਉਹਨਾਂ ਨੂੰ ਆਸ਼ਰਮ ਵਿੱਚ ਛੱਡਣ ਦੀ ਧਮਕੀ ਦਿੰਦਾ ਰਹਿੰਦਾ ਸੀ। ਇਹੀ ਡਰ ਉਹਨਾਂ ਦੇ ਦਿਮਾਗ 'ਚ ਬੈਠ ਗਿਆ। ਇਸ ਲਈ ਡਾਕਟਰ ਬਿਕਰਮ ਨੂੰ ਉਹ ਆਪਣੇ ਬੇਟੇ ਦਾ ਨੰਬਰ ਨਹੀਂ ਦਿੰਦੀ ਕਿ ਕਿਤੇ ਬਿਕਰਮ ਨੂੰ ਮੇਰੇ ਬੇਟੇ ਦੀ ਸੱਚਾਈ ਪਤਾ ਨਾ ਲੱਗ ਜਾਵੇ। ਪਰ ਡਾਕਟਰ ਬਿਕਰਮ ਚੁੱਪਚਾਪ ਰਿਸੈਪਸ਼ਨ 'ਤੇ ਜਾਂਦਾ ਤੇ ਉਹਨਾਂ ਦੇ ਬੇਟੇ ਦਾ ਨੰਬਰ ਲੈ ਕੇ ਕਿਸੇ ਹੋਰ ਨੰਬਰ ਤੋਂ ਕਾਲ ਕਰਵਾਉਂਦਾ। ਇਸ ਵਾਰ ਉਹਨਾਂ ਦਾ ਬੇਟਾ ਫੋਨ ਰਿਸੀਵ ਕਰ ਲੈਂਦਾ। ਫਿਰ ਉਸ ਵਿਅਕਤੀ ਨੇ ਫੋਨ 'ਤੇ ਕਿਹਾ, ਹੈਲੋ, ਤੁਸੀਂ ਜਗਦੀਸ਼ ਕੌਰ ਜੀ ਦੇ ਬੇਟੇ ਹਰਮੀਤ ਸਿੰਘ ਬੋਲ ਰਹੇ ਹੋ? ਕੁਝ ਦਿਨ ਪਹਿਲਾਂ ਤੁਸੀਂ ਆਪਣੀ ਮਾਤਾ ਜੀ ਨੂੰ ਐਡਮਿਟ ਕਰਵਾ ਕੇ ਗਏ ਸੀ। ਹੁਣ ਉਹਨਾਂ ਦੀ ਤਬੀਅਤ ਬਿਲਕੁਲ ਠੀਕ ਹੋ ਗਈ ਆ। ਤੁਸੀਂ ਉਹਨਾਂ ਨੂੰ ਡਿਸਚਾਰਜ ਕਰਵਾ ਕੇ ਘਰ ਲਿਜਾ ਸਕਦੇ ਹੋ। ਪਰ ਅੱਗੋਂ ਹਰਮੀਤ ਸਿੰਘ ਨੇ ਕਿਹਾ, ਨਹੀਂ, ਮੈਂ ਤਾਂ ਕਿਸੇ ਨੂੰ ਵੀ ਹਸਪੀਟਲ 'ਚ ਐਡਮਿਟ ਨਹੀਂ ਕਰਵਾ ਕੇ ਗਿਆ। ਮੈਂ ਤਾਂ ਪੂਰੇ 10 ਦਿਨ ਤੋਂ ਦਿੱਲੀ ਵਿੱਚ ਹੀ ਨਹੀਂ ਆਂ, ਆਪਣੇ ਕੰਮ ਲਈ ਮੁੰਬਈ ਗਿਆ ਹੋਇਆਂ ਤੇ ਮੇਰੀ ਮਾਂ ਪਿੰਡ 'ਚ ਰਹਿੰਦੀ ਆ। ਇਸ ਲਈ ਵਾਰ-ਵਾਰ ਮੈਨੂੰ ਕਾਲ ਕਰਕੇ ਪਰੇਸ਼ਾਨ ਨਾ ਕਰੋ। ਇਹ ਕਹਿ ਕੇ ਹਰਮੀਤ ਨੇ ਫੋਨ ਬੰਦ ਕਰ ਦਿੱਤਾ। ਹਰਮੀਤ ਦੀ ਗੱਲ ਨੇ ਡਾਕਟਰ ਬਿਕਰਮ ਦੇ ਸ਼ੱਕ ਨੂੰ ਹੋਰ ਮਜ਼ਬੂਤ ਕਰ ਦਿੱਤਾ। ਡਾਕਟਰ ਬਿਕਰਮ ਦੰਗ ਰਹਿ ਜਾਂਦਾ ਕਿ ਇਹ ਆਂਟੀ ਦੇ ਉਹੀ ਬੇਟੇ ਆ ਜੋ ਬਚਪਨ 'ਚ 24 ਘੰਟੇ ਆਂਟੀ ਨਾਲ ਚਿਪਕੇ ਰਹਿੰਦੇ ਸੀ ਤੇ ਇੱਕ ਪਲ ਦੀ ਦੂਰੀ ਬਰਦਾਸ਼ਤ ਨਹੀਂ ਕਰਦੇ ਸੀ ਤੇ ਆਂਟੀ ਵੀ ਉਹਨਾਂ ਤੋਂ ਆਪਣੀ ਜਾਨ ਵਾਰਦੀ ਸੀ, ਪਰ ਅੱਜ ਇਸ ਉਮਰ ਵਿੱਚ ਆਂਟੀ ਨੂੰ ਆਪਣੇ ਬੇਟੇ ਦੀ ਜ਼ਰੂਰਤ ਆ ਤੇ ਉਹ ਉਸ ਨੂੰ ਅਣਜਾਣ ਸ਼ਹਿਰ ਵਿੱਚ ਇਸ ਤਰ੍ਹਾਂ ਹਸਪੀਟਲ 'ਚ ਛੱਡ ਕੇ ਚਲੇ ਗਏ।
ਡਾਕਟਰ ਬਿਕਰਮ ਸਾਰਾ ਮਾਮਲਾ ਸਮਝ ਜਾਂਦਾ। ਫਿਰ ਖੁਦ ਹੀ ਰਿਸੈਪਸ਼ਨ 'ਤੇ ਜਗਦੀਸ਼ ਕੌਰ ਦੇ ਡਿਸਚਾਰਜ ਪੇਪਰ ਤਿਆਰ ਕਰਨ ਲਈ ਕਹਿੰਦਾ ਤੇ ਬਿੱਲ ਵਗੈਰਾ ਵੀ ਪੇ ਕਰ ਦਿੰਦਾ। ਜਗਦੀਸ਼ ਕੌਰ ਨੂੰ ਕਮਰੇ ਵਿੱਚ ਜਾ ਕੇ ਡਾਕਟਰ ਬਿਕਰਮ ਨੇ ਕਿਹਾ, ਆਂਟੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਸੀ। ਮੇਰੀ ਹਰਮੀਤ ਨਾਲ ਗੱਲ ਹੋਈ ਆ, ਉਹ ਕਿਸੇ ਕੰਮ ਦੇ ਲਈ ਦਿੱਲੀ ਤੋਂ ਬਾਹਰ ਗਿਆ ਹੋਇਆ। ਤੁਸੀਂ ਇਸ ਤਰ੍ਹਾਂ ਕਰੋ, ਉਦੋਂ ਤੱਕ ਮੇਰੇ ਨਾਲ ਮੇਰੇ ਘਰ ਚੱਲੋ। ਜਦੋਂ ਤੁਹਾਡਾ ਬੇਟਾ ਆ ਜਾਵੇਗਾ ਤਾਂ ਤੁਹਾਨੂੰ ਲੈ ਜਾਵੇਗਾ। ਜਗਦੀਸ਼ ਕੌਰ ਕਹਿਣ ਲੱਗੀ, ਨਹੀਂ ਬੇਟਾ, ਮੈਂ ਤੇਰੇ ਘਰ ਕਿਵੇਂ ਜਾ ਸਕਦੀ ਆਂ? ਤੂੰ ਤਾਂ ਬਹੁਤ ਵੱਡਾ ਡਾਕਟਰ ਆਂ ਤੇ ਆਪਣੇ ਕੰਮ ਵਿੱਚ ਬਿਜ਼ੀ ਰਹਿਨਾ, ਮੇਰੇ ਕਰਕੇ ਤੈਨੂੰ ਪਰੇਸ਼ਾਨੀ ਹੋਵੇਗੀ। ਡਾਕਟਰ ਬਿਕਰਮ ਨੇ ਕਿਹਾ, ਕਿਉਂ ਆਂਟੀ, ਤੁਸੀਂ ਮੈਨੂੰ ਆਪਣਾ ਬੇਟਾ ਨਹੀਂ ਸਮਝਦੇ? ਤੁਸੀਂ ਮੇਰੇ ਘਰ ਚੱਲੋ, ਮੇਰਾ ਘਰ ਬਹੁਤ ਵੱਡਾ, ਮੈਂ ਇਕੱਲਾ ਹੀ ਰਹਿਨਾ। ਮੇਰੇ ਪਾਪਾ ਵੀ ਬਹੁਤ ਟਾਈਮ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ। ਤੁਸੀਂ ਮੇਰੇ ਨਾਲ ਚੱਲੋਗੇ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ। ਡਾਕਟਰ ਬਿਕਰਮ ਜ਼ਿੱਦ ਕਰਕੇ ਜਗਦੀਸ਼ ਕੌਰ ਨੂੰ ਆਪਣੇ ਘਰ ਲੈ ਗਏ। ਜਗਦੀਸ਼ ਕੌਰ ਡਾਕਟਰ ਬਿਕਰਮ ਦਾ ਘਰ ਦੇਖ ਕੇ ਬੋਲੀ, ਬੇਟਾ ਬਿਕਰਮ, ਤੂੰ ਤਾਂ ਬਹੁਤ ਵੱਡਾ ਘਰ ਬਣਾ ਲਿਆ। ਡਾਕਟਰ ਬਿਕਰਮ ਨੇ ਕਿਹਾ, ਹਾਂਜੀ ਆਂਟੀ, ਮੇਰਾ ਖਰਚਾ ਜ਼ਿਆਦਾ ਨਹੀਂ, ਫਿਰ ਮੈਂ ਸੋਚਿਆ ਜੋ ਪੈਸੇ ਬਚਦੇ ਆ ਉਹਨਾਂ ਦਾ ਘਰ ਖਰੀਦ ਲੈਨਾ। ਜਗਦੀਸ਼ ਕੌਰ ਨੇ ਕਿਹਾ, ਹਾਂ ਬੇਟਾ, ਤੂੰ ਬਿਲਕੁਲ ਸਹੀ ਕੀਤਾ। ਡਾਕਟਰ ਬਿਕਰਮ ਦੇ ਘਰ ਬਹੁਤ ਸਾਰੇ ਨੌਕਰ ਆ। ਦੋ ਨੌਕਰ ਰਸੋਈ 'ਚ ਕੰਮ ਕਰ ਰਹੇ ਆ। ਘਰ ਵਿੱਚ ਇੱਕ ਮਾਲੀ ਵੀ ਕੰਮ ਕਰ ਰਿਹਾ ਸੀ। ਸਾਫ਼ ਸਫਾਈ ਲਈ ਅਲੱਗ ਤੋਂ ਨੌਕਰ ਕੰਮ ਕਰ ਰਹੇ ਸੀ। ਡਾਕਟਰ ਬਿਕਰਮ ਨੇ ਖਾਣਾ ਬਣਾਉਣ ਵਾਲੇ ਨੌਕਰ ਨੂੰ ਕਿਹਾ, ਦੇਖ, ਮੇਰੀ ਆਂਟੀ ਹੁਣੇ-ਹੁਣੇ ਹਸਪੀਟਲ 'ਚੋਂ ਡਿਸਚਾਰਜ ਹੋ ਕੇ ਆਈ ਆ। ਉਹਨਾਂ ਲਈ ਜ਼ਿਆਦਾ ਤੇਲ ਅਤੇ ਮਸਾਲੇ ਵਾਲਾ ਖਾਣਾ ਨਹੀਂ ਬਣਾਉਣਾ, ਸਿੰਪਲ ਖਾਣਾ ਬਣਾਉਣਾ, ਪਰ ਖਾਣਾ ਬਹੁਤ ਸਵਾਦਿਸ਼ਟ ਹੋਵੇ ਤੇ ਇੱਕ ਗੱਲ ਦਾ ਧਿਆਨ ਜ਼ਰੂਰ ਰੱਖੀਂ, ਖਾਣਾ ਠੰਡਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੇਰੀ ਆਂਟੀ ਨੂੰ ਠੰਡਾ ਖਾਣਾ ਬਿਲਕੁਲ ਵੀ ਪਸੰਦ ਨਹੀਂ। ਇਹ ਗੱਲ ਮੈਂ ਬਚਪਨ ਤੋਂ ਜਾਣਦਾ। ਮੇਰੀ ਆਂਟੀ ਖਾਣਾ ਬਣਾਉਂਦੀ ਬਣਾਉਂਦੀ ਹੀ ਸਭ ਨੂੰ ਖਾਣਾ ਖਵਾ ਦਿੰਦੀ ਸੀ ਤੇ ਖੁਦ ਵੀ ਜਲਦੀ ਖਾਣਾ ਖਾ ਲੈਂਦੀ ਸੀ। ਉਹਨਾਂ ਨੂੰ ਸੁਬਾਹ ਵਾਲਾ ਖਾਣਾ ਸ਼ਾਮ ਨੂੰ ਖਾਣਾ ਬਿਲਕੁਲ ਵੀ ਪਸੰਦ ਨਹੀਂ। ਜੇ ਖਾਣਾ ਬਚ ਜਾਂਦਾ ਸੀ ਤਾਂ ਉਹ ਖਾਣਾ ਪਸ਼ੂਆਂ ਨੂੰ ਖਵਾ ਦਿੰਦੇ ਸੀ। ਨੌਕਰ ਨੇ ਕਿਹਾ, ਸਰ, ਮੈਂ ਸਭ ਕੁਝ ਸਮਝ ਗਿਆ। ਇਹ ਕਹਿ ਕੇ ਉਹ ਜਗਦੀਸ਼ ਕੌਰ ਲਈ ਖਿਚੜੀ ਬਣਾਉਣ ਦੇ ਲਈ ਰਸੋਈ ਵਿੱਚ ਚਲਾ ਗਿਆ। ਜਗਦੀਸ਼ ਕੌਰ ਨੂੰ ਡਾਕਟਰ ਬਿਕਰਮ ਦੇ ਘਰ ਰਹਿੰਦੇ ਹੋਏ ਪੂਰਾ ਹਫ਼ਤਾ ਹੋ ਗਿਆ ਸੀ। ਉਹਨਾਂ ਨੂੰ ਉੱਥੇ ਕੋਈ ਪਰੇਸ਼ਾਨੀ ਨਹੀਂ ਸੀ, ਪਰ ਅਜੀਬ ਤਰ੍ਹਾਂ ਦੀ ਬੇਚੈਨੀ ਸੀ ਕਿ ਕਿੱਥੇ ਜਾਵਾਂਗੀ ਤੇ ਕਿੱਥੇ ਰਹਾਂਗੀ, ਕਿਉਂਕਿ ਉਹਨਾਂ ਦੇ ਬੇਟੇ ਤੇ ਨੂੰਹ ਨੇ ਤਾਂ ਉਹਨਾਂ ਦੀ ਕੋਈ ਖ਼ਬਰ ਨਹੀਂ ਲਈ ਸੀ। ਇਸ ਤਰ੍ਹਾਂ ਡਾਕਟਰ ਬਿਕਰਮ ਦੇ ਘਰ ਰਹਿਣ ਵਿੱਚ ਥੋੜ੍ਹੀ ਝਿਜਕ ਮਹਿਸੂਸ ਕਰ ਰਹੀ ਸੀ। ਪਰ ਇੱਕ ਦਿਨ ਜਗਦੀਸ਼ ਕੌਰ ਦੀ ਇਹ ਝਿਜਕ ਖ਼ਤਮ ਕਰਦੇ ਹੋਏ ਡਾਕਟਰ ਬਿਕਰਮ ਨੇ ਕਿਹਾ, ਆਂਟੀ, ਮੈਂ ਤਾਂ ਸੋਚ ਰਿਹਾ ਕਿ ਤੁਸੀਂ ਹਮੇਸ਼ਾ-ਹਮੇਸ਼ਾ ਦੇ ਲਈ ਮੇਰੇ ਕੋਲ ਹੀ ਰਹਿਣ ਲੱਗ ਜਾਵੋ, ਕਿਉਂਕਿ ਇਸ ਦੁਨੀਆ 'ਚ ਮੇਰਾ ਤਾਂ ਕੋਈ ਵੀ ਨਹੀਂ। ਰੱਬ ਨੇ ਮਾਂ ਦੇ ਰੂਪ ਵਿੱਚ ਤੁਹਾਨੂੰ ਮੇਰੇ ਕੋਲ ਭੇਜ ਦਿੱਤਾ, ਮੇਰੀ ਤੁਹਾਨੂੰ ਜ਼ਰੂਰਤ ਆ।
ਤੁਹਾਡੀ ਮੈਨੂੰ ਜ਼ਰੂਰਤ ਆ। ਆਪਣੇ ਕੋਲ ਰੱਖ ਕੇ ਮੈਂ ਤੁਹਾਡੇ 'ਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਬਸ ਤੁਸੀਂ ਇਹ ਸਮਝ ਲਓ ਕਿ ਮੈਨੂੰ ਮੇਰੀ ਮਾਂ ਮਿਲ ਗਈ। ਫਿਰ ਹੱਸਦੇ ਹੋਏ ਡਾਕਟਰ ਬਿਕਰਮ ਨੇ ਕਿਹਾ, ਜੇ ਆਂਟੀ ਤੁਸੀਂ ਘਰ ਵਿੱਚ ਰਹੋਗੇ ਤਾਂ ਮੇਰਾ ਵਿਆਹ ਵੀ ਕਰਵਾ ਦੇਵੋਗੇ। ਮੇਰੇ ਵਿਆਹ ਦੀ ਗੱਲ ਕਰਨ ਵਾਲਾ ਘਰ 'ਚ ਕੋਈ ਵੀ ਨਹੀਂ। ਜਗਦੀਸ਼ ਕੌਰ ਡਾਕਟਰ ਬਿਕਰਮ ਜੀ ਦੀ ਗੱਲ ਸੁਣ ਕੇ ਹਾਂ ਕਰ ਦਿੰਦੀ ਆ, ਕਿਉਂਕਿ ਇੰਨੇ ਦਿਨ ਵਿੱਚ ਉਸ ਨੂੰ ਯਕੀਨ ਹੋ ਗਿਆ ਕਿ ਉਸ ਦਾ ਬੇਟਾ ਉਸ ਨੂੰ ਲੈਣ ਨਹੀਂ ਆਵੇਗਾ। ਡਾਕਟਰ ਬਿਕਰਮ ਦੇ ਹਸਪੀਟਲ ਚਲੇ ਜਾਣ ਤੋਂ ਬਾਅਦ ਜਗਦੀਸ਼ ਕੌਰ ਘਰ ਵਿੱਚ ਲੱਗੇ ਹੋਏ ਬੂਟਿਆਂ ਨੂੰ ਪਾਣੀ ਦੇਣ ਲੱਗ ਜਾਂਦੀ ਆ। ਡਾਕਟਰ ਬਿਕਰਮ ਉਸ ਨੂੰ ਕੰਮ ਲਈ ਮਨ੍ਹਾ ਕਰਦਾ, ਪਰ ਜਗਦੀਸ਼ ਕੌਰ ਕਹਿੰਦੀ ਆ, ਬੇਟਾ ਤੂੰ ਹਸਪੀਟਲ ਚਲਾ ਜਾਂਦਾ ਤੇ ਘਰ ਦੇ ਕੰਮ ਨੌਕਰ ਕਰ ਦਿੰਦੇ ਆ, ਮੇਰਾ ਇਕੱਲੀ ਦਾ ਵਿਹਲੀ ਬੈਠ ਕੇ ਮਨ ਨਹੀਂ ਲੱਗਦਾ, ਇਸ ਤਰ੍ਹਾਂ ਮੇਰਾ ਟਾਈਮ ਪਾਸ ਹੋ ਜਾਂਦਾ। ਡਾਕਟਰ ਬਿਕਰਮ ਨੇ ਕਿਹਾ, ਠੀਕ ਆ ਆਂਟੀ, ਜਿਵੇਂ ਤੁਹਾਡੀ ਮਰਜ਼ੀ। ਕਈ ਦਿਨ ਇਸੇ ਤਰ੍ਹਾਂ ਲੰਘ ਗਏ। ਫਿਰ ਇੱਕ ਦਿਨ ਡਾਕਟਰ ਬਿਕਰਮ ਨੂੰ ਜਗਦੀਸ਼ ਕੌਰ ਦੇ ਵੱਡੇ ਬੇਟੇ ਦਾ ਫੋਨ ਆਉਂਦਾ ਤੇ ਉਹ ਰੋਂਦਾ ਹੋਇਆ ਕਹਿਣ ਲੱਗਦਾ, ਬਿਕਰਮ ਕਿੰਨੇ ਦਿਨ ਹੋਏ ਤੂੰ ਪਿੰਡ ਵਾਪਸ ਨਹੀਂ ਆਇਆ, ਤੂੰ ਕੁਝ ਦਿਨ ਦੀ ਛੁੱਟੀ ਲੈ ਕੇ ਪਿੰਡ ਆ ਜਾ, ਮਾਂ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਮੈਂ ਤੈਨੂੰ ਇਸ ਲਈ ਫੋਨ ਕੀਤਾ ਕਿਉਂਕਿ ਮੇਰੀ ਮਾਂ ਨੂੰ ਤੂੰ ਆਪਣੀ ਮਾਂ ਸਮਝਦਾ ਸੀ। ਜਦੋਂ ਪਾਪਾ ਦੀ ਮੌਤ ਹੋਈ ਤਾਂ ਤੇਰੀ ਟ੍ਰੇਨਿੰਗ ਚੱਲ ਰਹੀ ਸੀ, ਪਰ ਹੁਣ ਮਾਂ ਦੀ ਮੌਤ 'ਤੇ ਤਾਂ ਤੂੰ ਆ ਹੀ ਸਕਦਾ। ਜਗਦੀਸ਼ ਕੌਰ ਦੇ ਵੱਡੇ ਬੇਟੇ ਦੀ ਗੱਲ ਸੁਣ ਕੇ ਡਾਕਟਰ ਬਿਕਰਮ ਦੰਗ ਰਹਿ ਗਿਆ। ਕੁਝ ਟਾਈਮ ਲਈ ਤਾਂ ਉਸ ਨੂੰ ਸਮਝ ਹੀ ਨਹੀਂ ਆਇਆ ਕਿ ਆਂਟੀ ਦਾ ਵੱਡਾ ਬੇਟਾ ਉਸ ਦੇ ਜਿਉਂਦੇ ਜੀ ਇਹ ਸਭ ਕੁਝ ਕਿਉਂ ਕਹਿ ਰਿਹਾ, ਕਿਉਂਕਿ ਉਸ ਦੀ ਮਾਂ ਤਾਂ ਡਾਕਟਰ ਬਿਕਰਮ ਦੇ ਕੋਲ ਰਹਿ ਰਹੀ ਸੀ। ਫਿਰ ਡਾਕਟਰ ਬਿਕਰਮ ਨੇ ਕਿਹਾ, ਕਿਉਂ, ਕੀ ਹੋਇਆ ਆਂਟੀ ਨੂੰ? ਤਾਂ ਉਸ ਦੇ ਬੇਟੇ ਨੇ ਕਿਹਾ, ਪਾਪਾ ਦੀ ਮੌਤ ਤੋਂ ਬਾਅਦ ਮਾਂ ਮੇਰੇ ਨਾਲ ਹੀ ਰਹਿ ਰਹੀ ਸੀ, ਪਰ ਪਤਾ ਨਹੀਂ ਕਿਉਂ ਮਾਂ ਦੇ ਛੋਟੇ ਭਰਾ ਕੋਲ ਜਾਣ ਦੀ ਜਿੱਦ ਫੜੀ ਹੋਈ ਸੀ ਤੇ ਹੁਣ 4 ਮਹੀਨੇ ਹੋਏ ਮਾਂ ਉਹਨਾਂ ਨਾਲ ਰਹਿ ਰਹੀ ਸੀ। ਮਾਂ ਨੂੰ ਹਰਿਦੁਆਰ ਜਾ ਕੇ ਇਸ਼ਨਾਨ ਕਰਨ ਦੀ ਇੱਛਾ ਸੀ। ਫਿਰ ਹਰਮੀਤ ਮਾਂ ਨੂੰ ਹਰਿਦੁਆਰ ਇਸ਼ਨਾਨ ਕਰਵਾਉਣ ਦੇ ਲਈ ਲਿਆ ਗਿਆ, ਪਰ ਉੱਥੇ ਬਹੁਤ ਭੀੜ ਸੀ, ਮਾਂ ਕਿਤੇ ਗਵਾਚ ਗਈ। ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਮਾਂ ਨਹੀਂ ਮਿਲੀ। ਪੁਲਿਸ ਨੂੰ ਕੰਪਲੇਂਟ ਕੀਤੀ ਤਾਂ ਪੁਲਿਸ ਨੂੰ ਵੀ ਮਾਂ ਕਿਤੇ ਨਹੀਂ ਮਿਲੀ। ਪਰ ਕੁਝ ਦਿਨ ਪਹਿਲਾਂ ਹਰਮੀਤ ਨੂੰ ਪੁਲਿਸ ਦੀ ਕਾਲ ਆਈ ਕਿ ਇੱਕ ਬਜ਼ੁਰਗ ਔਰਤ ਦਾ ਐਕਸੀਡੈਂਟ ਹੋਇਆ, ਤੁਸੀਂ ਆ ਕੇ ਲਾਸ਼ ਦੀ ਪਹਿਚਾਣ ਕਰੋ, ਕਿਤੇ ਤੁਹਾਡੀ ਮਾਂ ਤਾਂ ਨਹੀਂ। ਜਦੋਂ ਹਰਮੀਤ ਨੇ ਜਾ ਕੇ ਦੇਖਿਆ ਤਾਂ ਮਾਂ ਦਾ ਚਿਹਰਾ ਤਾਂ ਪਹਿਚਾਣ ਨਹੀਂ ਆ ਰਿਹਾ ਸੀ, ਪਰ ਹਰਮੀਤ ਨੇ ਮਾਂ ਦੀ ਸ਼ਾਲ ਤੋਂ ਪਹਿਚਾਣ ਲਿਆ, ਕਿਉਂਕਿ ਹਰਿਦੁਆਰ ਜਾਣ ਤੋਂ ਪਹਿਲਾਂ ਹਰਮੀਤ ਨੇ ਕਾਲੇ ਰੰਗ ਦਾ ਸ਼ਾਲ ਮਾਂ ਨੂੰ ਲੈ ਕੇ ਦਿੱਤਾ ਸੀ। ਫਿਰ ਪੁਲਿਸ ਨੇ ਵੀ ਕਨਫਰਮ ਕਰ ਦਿੱਤਾ ਕਿ ਮਾਂ ਇਸ ਦੁਨੀਆ ਤੋਂ ਚਲੀ ਗਈ ਆ। ਇਸ ਲਈ ਅਸੀਂ ਦੋਨੋਂ ਭਰਾ ਮਾਂ ਦੀ ਆਤਮਾ ਦੇ ਲਈ ਅੰਤਿਮ ਅਰਦਾਸ ਕਰਵਾ ਰਹੇ ਹਾਂ, ਸੋਚਿਆ ਤੈਨੂੰ ਵੀ ਬੁਲਾ ਲਈਏ। ਡਾਕਟਰ ਬਿਕਰਮ ਨੂੰ ਜਗਦੀਸ਼ ਕੌਰ ਦੇ ਵੱਡੇ ਬੇਟੇ ਦੀ ਗੱਲ ਸੁਣ ਕੇ ਬਹੁਤ ਹੀ ਗੁੱਸਾ ਆ ਰਿਹਾ ਸੀ। ਉਸ ਦੇ ਹੱਥ ਕੰਬ ਰਹੇ ਸੀ। ਸਾਹਮਣੇ ਕੁਰਸੀ 'ਤੇ ਜਗਦੀਸ਼ ਕੌਰ ਨੂੰ ਬੈਠੀ ਦੇਖ ਡਾਕਟਰ ਬਿਕਰਮ ਦੀਆਂ ਅੱਖਾਂ 'ਚ ਹੰਝੂ ਆ ਗਏ ਕਿ ਆਂਟੀ ਤਾਂ ਕਿੰਨੀ ਚੰਗੀ ਆ, ਪਰ ਉਹਨਾਂ ਦੇ ਦੋਨੋਂ ਬੇਟੇ ਕਿੰਨੇ ਝੂਠੇ ਨਿਕਲੇ। ਇੱਕ ਨੇ ਤਾਂ ਉਸ ਨੂੰ ਹਸਪੀਟਲ 'ਚ ਲਵਾਰਸ ਛੱਡ ਦਿੱਤਾ ਤੇ ਆਪ ਭੱਜ ਗਿਆ ਤੇ ਹੁਣ ਦੋਨੋਂ ਭਰਾ ਆਪਣੀ ਮਾਂ ਦੇ ਜਿਉਂਦੇ ਜੀ ਉਸ ਦੀ ਅੰਤਿਮ ਅਰਦਾਸ ਕਰ ਰਹੇ ਆ।
ਫਿਰ ਡਾਕਟਰ ਬਿਕਰਮ ਨੇ ਜਗਦੀਸ਼ ਕੌਰ ਕੋਲ ਜਾ ਕੇ ਪੁੱਛਿਆ, ਆਂਟੀ, ਮੈਨੂੰ ਸੱਚ-ਸੱਚ ਦੱਸੋ, ਤੁਸੀਂ ਆਪਣੇ ਵੱਡੇ ਬੇਟੇ ਨੂੰ ਛੱਡ ਕੇ ਛੋਟੇ ਬੇਟੇ ਕੋਲ ਸ਼ਹਿਰ ਰਹਿਣ ਦੇ ਲਈ ਕਿਉਂ ਆਏ ਸੀ ਤੇ ਹੁਣ ਅਜਿਹਾ ਕੀ ਹੋਇਆ ਕਿ ਤੁਹਾਡਾ ਛੋਟਾ ਬੇਟਾ ਤੁਹਾਨੂੰ ਹਸਪੀਟਲ ਵਿੱਚ ਲਵਾਰਸ ਛੱਡ ਕੇ ਚਲਾ ਗਿਆ? ਹੁਣ ਤੁਸੀਂ ਮੇਰੇ ਤੋਂ ਕੁਝ ਵੀ ਨਾ ਲੁਕੋਇਓ, ਕਿਉਂਕਿ ਪਿੰਡ ਤੁਹਾਡੇ ਦੋਨੋਂ ਬੇਟੇ ਤੇ ਨੂੰਹਾਂ ਤੁਹਾਡੇ ਜਿਉਂਦੇ ਜੀ ਤੁਹਾਡੀ ਅੰਤਿਮ ਅਰਦਾਸ ਕਰ ਰਹੇ ਆ। ਡਾਕਟਰ ਬਿਕਰਮ ਦੀ ਗੱਲ ਸੁਣ ਕੇ ਜਗਦੀਸ਼ ਕੌਰ ਦੰਗ ਰਹਿ ਗਈ ਤੇ ਉਸ ਦੀਆਂ ਅੱਖਾਂ 'ਚ ਹੰਝੂਆਂ ਦੀਆਂ ਧਾਰਾਂ ਵਹਿਣ ਲੱਗੀਆਂ ਤੇ ਬੋਲੀ, ਬੇਟਾ ਬਿਕਰਮ, ਮੈਂ ਤੈਨੂੰ ਕੀ ਦੱਸਾਂ, ਮੇਰੇ ਬੇਟੇ ਮੈਨੂੰ ਜਿਉਂਦੇ ਜੀ ਕਿੰਨਾ ਪਰੇਸ਼ਾਨ ਕਰਦੇ ਸੀ। ਜਦੋਂ ਮੈਂ ਪਿੰਡ ਵੱਡੇ ਬੇਟੇ ਕੋਲ ਰਹਿੰਦੀ ਸੀ ਤਾਂ ਮੇਰੇ ਤੋਂ ਵੱਡੀ ਨੂੰਹ ਘਰ ਦਾ ਸਾਰਾ ਕੰਮ ਕਰਵਾਉਂਦੀ, ਪਸ਼ੂਆਂ ਦਾ ਵੀ ਸਾਰਾ ਕੰਮ ਮੈਂ ਹੀ ਕਰਦੀ, ਸਾਰੀ ਸਾਫ਼ ਸਫਾਈ ਦਾ ਕੰਮ ਕਰਦੀ, ਬਰਤਨ ਕੱਪੜੇ ਵੀ ਮੈਂ ਧੋਂਦੀ, ਬਹੂ ਸਿਰਫ ਖਾਣਾ ਬਣਾਉਂਦੀ ਸੀ। ਜਦੋਂ ਮੈਂ ਖਾਣ ਲਈ ਖਾਣਾ ਮੰਗਦੀ ਤਾਂ ਮੈਨੂੰ ਰਾਤ ਦੀ ਬੇਹੀ ਰੋਟੀ ਦੇ ਦਿੰਦੇ। ਜਦੋਂ ਮੈਂ ਆਪਣੀ ਨੂੰਹ ਨੂੰ ਕਹਿੰਦੀ ਕਿ ਬੇਟਾ, ਮੇਰੇ ਤੋਂ ਛੋਟੀ ਠੰਡੀ ਰੋਟੀ ਨਹੀਂ ਖਾਧੀ ਜਾਂਦੀ, ਮੈਨੂੰ ਗਰਮ ਰੋਟੀ ਬਣਾ ਦਿਆ ਕਰ, ਚਾਹੇ ਮੈਨੂੰ ਚਾਰ ਦੀ ਜਗ੍ਹਾ ਦੋ ਹੀ ਰੋਟੀਆਂ ਦੇ ਦਿਆ ਕਰ, ਪਰ ਮੇਰੀ ਨੂੰਹ ਫਿਰ ਵੀ ਮੈਨੂੰ ਰਾਤ ਵਾਲੀ ਰੋਟੀ ਤੇ ਪਤਲੀ ਜਿਹੀ ਦਾਲ ਕੱਢ ਕੇ ਦੇ ਦਿੰਦੀ। ਪਰ ਉਹ ਰੋਟੀ ਦੇਖ ਕੇ ਮੇਰੀ ਭੁੱਖ ਮਿਟ ਜਾਂਦੀ, ਮੈਂ ਰੋਟੀ ਨਹੀਂ ਖਾਂਦੀ ਸੀ। ਪਰ ਮੈਂ ਕਦੋਂ ਤੱਕ ਭੁੱਖੀ ਰਹਿੰਦੀ? ਜੇ ਮੈਂ ਆਪਣੇ ਬੇਟੇ ਨੂੰ ਕਹਿੰਦੀ ਸੀ ਤਾਂ ਉਹ ਮੈਨੂੰ ਕਹਿੰਦਾ, ਮਾਂ, ਕੀ ਹੋਇਆ ਜੇ ਰਾਤ ਨੂੰ ਖਾਣਾ ਬਚ ਜਾਂਦਾ, ਜੇ ਤੂੰ ਉਹ ਖਾਣਾ ਖਾ ਲਿਆ ਕਰ, ਅਨਾਜ ਨੂੰ ਸੁੱਟਣਾ ਚੰਗੀ ਗੱਲ ਨਹੀਂ, ਇਸ ਤੋਂ ਚੰਗਾ ਕਿ ਤੂੰ ਹੀ ਖਾ ਲਿਆ ਕਰ। ਫਿਰ ਬੇਟਾ ਮੈਂ ਕੀ ਕਰ ਸਕਦੀ ਸੀ? ਮਜਬੂਰੀ ਵਿੱਚ ਮੈਨੂੰ ਠੰਡਾ ਪਾਣੀ ਖਾਣਾ ਖਾਣਾ ਪੈਂਦਾ। ਹੁਣ ਤਾਂ ਮੇਰੀ ਨੂੰਹ ਨੇ ਆਦਤ ਹੀ ਬਣਾ ਲਈ ਸੀ, ਹੁਣ ਹਰ ਸਮੇਂ ਮੈਨੂੰ ਬਚਿਆ ਹੋਇਆ ਖਾਣਾ ਹੀ ਦਿੰਦੀ। ਫਿਰ ਮੈਂ ਪਰੇਸ਼ਾਨ ਹੋ ਕੇ ਆਪਣੇ ਛੋਟੇ ਬੇਟੇ ਨੂੰ ਫੋਨ ਕੀਤਾ ਕਿ ਬੇਟਾ, ਕੁਝ ਦਿਨ ਲਈ ਪਿੰਡ ਜਾ ਕੇ ਆ ਜਾ, ਕਿਉਂਕਿ ਮੈਂ ਸੋਚਦੀ ਸੀ ਕਿ ਛੋਟਾ ਬੇਟਾ ਆ ਕੇ ਮੇਰੀ ਹਾਲਤ ਨੂੰ ਦੇਖੇਗਾ ਤਾਂ ਉਹ ਮੇਰੇ ਹੱਕ ਲਈ ਆਪਣੇ ਵੱਡੇ ਬੇਟੇ ਤੇ ਭਾਬੀ ਨੂੰ ਕੁਝ ਬੋਲੇਗਾ। ਪਰ ਛੋਟੇ ਬੇਟੇ ਹਰਮੀਤ ਨੇ ਕਿਹਾ, ਮਾਂ, ਮੈਂ ਕੀ ਸੋਚਦਾ ਕਿ ਤੁਸੀਂ ਮੇਰੇ ਕੋਲ ਆ ਜਾਵੋ, ਜਦੋਂ ਦੀ ਪਾਪਾ ਦੀ ਮੌਤ ਹੋਈ ਆ ਤੁਸੀਂ ਮੇਰੇ ਕੋਲ ਕਦੇ ਨਹੀਂ ਆਏ, ਮੇਰਾ ਬਹੁਤ ਮਨ ਕਰ ਰਿਹਾ ਕਿ ਤੁਸੀਂ ਮੇਰੇ ਨਾਲ ਆ ਕੇ ਰਹਿਣ ਲੱਗ ਜਾਓ। ਇਹ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋ ਗਈ। ਫਿਰ ਮੈਂ ਆਪਣੇ ਵੱਡੇ ਬੇਟੇ ਤੇ ਨੂੰਹ ਨੂੰ ਦੱਸਿਆ ਕਿ ਮੈਂ ਛੋਟੇ ਬੇਟੇ ਕੋਲ ਜਾਣਾ, ਤਾਂ ਉਹ ਗੁੱਸੇ 'ਚ ਕਹਿਣ ਲੱਗੇ, ਹਾਂ ਹਾਂ, ਚਲੀ ਜਾ ਤੂੰ ਆਪਣੇ ਛੋਟੇ ਬੇਟੇ ਕੋਲ, ਪਰ ਪਾਪਾ ਦੇ ਬੀਮੇ ਵਾਲੇ ਪੈਸੇ ਸਾਰੇ ਸਾਨੂੰ ਦੇ ਕੇ ਜਾ। ਅਸੀਂ ਚੰਗੀ ਤਰ੍ਹਾਂ ਸਮਝ ਗਏ ਹਾਂ ਕਿ ਤੂੰ ਆਪਣੇ ਬੇਟੇ ਛੋਟੇ ਕੋਲ ਕਿਉਂ ਜਾ ਰਹੀ ਆਂ, ਕਿਉਂਕਿ ਤੂੰ ਪਾਪਾ ਦੇ ਬੀਮੇ ਵਾਲੇ ਸਾਰੇ ਪੈਸੇ ਹਰਮੀਤ ਨੂੰ ਦੇਣਾ ਚਾਹੁੰਦੀ ਆਂ। ਮੈਂ ਕਿਹਾ, ਬੇਟਾ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ, ਉਹ ਪੈਸੇ ਮੈਂ ਕਿਸੇ ਨੂੰ ਨਹੀਂ ਦੇਵਾਂਗੀ। ਜਦੋਂ ਤੱਕ ਮੈਂ ਜਿਉਂਦੀ ਹਾਂ ਉਹ ਪੈਸੇ ਮੇਰੇ ਹੀ ਆ। ਜਦੋਂ ਮੈਂ ਮਰ ਗਈ ਤੁਸੀਂ ਚਾਹੇ ਦੋਨੋਂ ਭਰਾ ਅੱਧੇ ਅੱਧੇ ਕਰ ਲਿਓ। ਪਰ ਮੇਰੇ ਬੇਟੇ ਨੇ ਕਿਹਾ, ਨਹੀਂ ਮਾਂ, ਮੈਨੂੰ ਤੇਰੇ 'ਤੇ ਕੋਈ ਯਕੀਨ ਨਹੀਂ, ਉਹ ਪੈਸੇ ਸਾਰੇ ਮੈਨੂੰ ਦੇ ਜਾ, ਫਿਰ ਚਾਹੇ ਜਿੱਥੇ ਤੇਰਾ ਮਨ ਕਰਦਾ ਚਲੀ ਜਾ। ਫਿਰ ਮੇਰੇ ਵੱਡੇ ਬੇਟੇ ਨੇ ਜ਼ਬਰਦਸਤੀ ਮੇਰੇ ਤੋਂ ਸਾਰੇ ਪੈਸੇ ਰੱਖ ਲਏ ਤੇ ਮੈਂ ਆਪਣੇ ਛੋਟੇ ਬੇਟੇ ਨਾਲ ਸ਼ਹਿਰ ਆ ਗਈ।
ਥੋੜ੍ਹੇ ਦਿਨ ਤੱਕ ਤਾਂ ਮੇਰੀ ਛੋਟੀ ਨੂੰਹ ਨੇ ਮੇਰੀ ਬਹੁਤ ਸੇਵਾ ਕੀਤੀ, ਮੈਨੂੰ ਗਰਮ-ਗਰਮ ਖਾਣਾ ਖਵਾਇਆ। ਮੈਂ ਆਪਣੇ ਨੂੰਹ ਪੁੱਤ ਦਾ ਵਿਵਹਾਰ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਮੇਰਾ ਛੋਟਾ ਬੇਟਾ ਤੇ ਮੇਰੀ ਨੂੰਹ ਬਹੁਤ ਚੰਗੇ ਆ। ਇੱਕ ਦਿਨ ਉਹਨਾਂ ਦੇ ਕਮਰੇ ਵਿੱਚੋਂ ਆਵਾਜ਼ ਆ ਰਹੀ ਸੀ। ਮੇਰੀ ਨੂੰਹ ਹਰਮੀਤ ਨੂੰ ਕਹਿ ਰਹੀ ਸੀ ਕਿ ਤੇਰੀ ਮਾਂ ਨੂੰ ਆਏ ਹੋਏ 4 ਦਿਨ ਹੋ ਗਏ, ਪਰ ਉਸਨੇ ਅਜੇ ਤੱਕ ਆਪਾਂ ਨੂੰ ਬੀਮੇ ਵਾਲੇ ਪੈਸੇ ਨਹੀਂ ਦਿੱਤੇ। ਅਸੀਂ ਤਾਂ ਉਹਨਾਂ ਨੂੰ ਆਪਣੇ ਕੋਲ ਬੀਮੇ ਵਾਲੇ ਪੈਸੇ ਲੈਣ ਲਈ ਬੁਲਾਇਆ ਸੀ, ਪਰ ਉਹ ਤਾਂ ਆਪਣੇ ਬੈਗ ਨੂੰ ਚੁੱਪਚਾਪ ਤਾਲਾ ਲਗਾ ਕੇ ਬੈਠੀ ਆ। ਜਾਓ ਤੁਸੀਂ ਬੀਮੇ ਵਾਲੇ ਪੈਸੇ ਲੈਣ ਲਈ ਆਪਣੀ ਮਾਂ ਨਾਲ ਗੱਲ ਕਰੋ, ਜੇ ਆਪਾਂ ਨੂੰ ਪੈਸੇ ਦਿੰਦੀ ਆ ਤਾਂ ਠੀਕ ਆ, ਨਹੀਂ ਤਾਂ ਉਸ ਨੂੰ ਪਿੰਡ ਵਾਪਸ ਭੇਜ ਦਿਓ। ਚਾਰਾਂ ਦਿਨਾਂ ਤੋਂ ਉਸ ਬੁੱਢੀ ਦੀ ਸੇਵਾ ਸੰਭਾਲ 'ਚ ਲੱਗੇ ਹੋਏ ਆਂ। ਹਰਮੀਤ ਕਹਿਣ ਲੱਗਿਆ, ਡਾਰਲਿੰਗ, ਤੂੰ ਗੁੱਸਾ ਕਿਉਂ ਹੋ ਰਹੀ ਆਂ? ਮੈਂ ਹੁਣੇ ਜਾ ਕੇ ਮਾਂ ਨਾਲ ਗੱਲ ਕਰਦਾਂ। ਮੈਂ ਆਪਣੇ ਛੋਟੇ ਬੇਟੇ ਅਤੇ ਨੂੰਹ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰੇ ਨੂੰਹ ਪੁੱਤ ਪੈਸੇ ਦੀ ਖਾਤਰ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਆ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੇਰੇ ਬੱਚੇ ਇਸ ਤਰ੍ਹਾਂ ਬਦਲ ਜਾਣਗੇ, ਮੈਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ। ਮੈਨੂੰ ਬਹੁਤ ਸਦਮਾ ਲੱਗਿਆ ਤੇ ਮੈਂ ਬਿਮਾਰ ਹੋ ਗਈ। ਫਿਰ ਮੇਰੇ ਛੋਟੇ ਬੇਟੇ ਤੇ ਨੂੰਹ ਨੂੰ ਪਤਾ ਲੱਗ ਗਿਆ ਕਿ ਬੀਮੇ ਵਾਲੇ ਸਾਰੇ ਪੈਸੇ ਤਾਂ ਮੇਰੇ ਵੱਡੇ ਬੇਟੇ ਨੇ ਲੈ ਲਏ। ਫਿਰ ਉਹਨਾਂ ਦਾ ਇੱਕਦਮ ਹੀ ਮੇਰੇ ਨਾਲ ਵਿਵਹਾਰ ਬਦਲ ਗਿਆ। ਉਹ ਨਾ ਤਾਂ ਮੈਨੂੰ ਸਮੇਂ ਸਿਰ ਖਾਣਾ ਦਿੰਦੇ, ਨਾ ਹੀ ਮੇਰੇ ਨਾਲ ਕੋਈ ਗੱਲਬਾਤ ਕਰਦੇ। ਮੈਂ ਕਮਰੇ ਵਿੱਚ ਬੇਜਾਨ ਪਈ ਰਹਿੰਦੀ। ਮੇਰੀ ਛੋਟੀ ਨੂੰਹ ਮੇਰੇ ਬੇਟੇ ਨਾਲ ਹਰ ਸਮੇਂ ਲੜਾਈ ਕਰਦੀ ਰਹਿੰਦੀ ਕਿ ਤੇਰੀ ਮਾਂ ਘਰ ਵਿੱਚ ਗੰਦਗੀ ਫੈਲਾ ਰਹੀ ਆ। ਉਹ ਬਿਮਾਰ ਪਈ ਆ ਤੇ ਘਰ ਵਿੱਚ ਬਿਮਾਰੀਆਂ ਫੈਲਾ ਰਹੀ ਆ। ਤੁਸੀਂ ਆਪਣੀ ਮਾਂ ਨੂੰ ਕਿਤੇ ਛੱਡ ਕੇ ਕਿਉਂ ਨਹੀਂ ਆਉਂਦੇ? ਉਸ ਨੂੰ ਬਿਰਧ ਆਸ਼ਰਮ ਛੱਡ ਆਓ ਜਾਂ ਕਿਸੇ ਅਣਜਾਣ ਜਗ੍ਹਾ 'ਤੇ ਛੱਡ ਦਿਓ ਜਾਂ ਫਿਰ ਉਹਨਾਂ ਨੂੰ ਵਾਪਸ ਪਿੰਡ ਛੱਡ ਆਓ। ਹਰਮੀਤ ਨੇ ਕਿਹਾ, ਨਹੀਂ, ਮੈਂ ਮਾਂ ਨੂੰ ਪਿੰਡ ਵਾਪਸ ਨਹੀਂ ਛੱਡਣ ਜਾ ਸਕਦਾ, ਸਾਰੇ ਮੇਰੇ 'ਤੇ ਹੱਸਣਗੇ। ਮੈਂ ਮਾਂ ਨੂੰ ਕਿਸੇ ਅਣਜਾਣ ਜਗ੍ਹਾ 'ਤੇ ਛੱਡ ਆਉਂਦਾ, ਫਿਰ ਮੈਨੂੰ ਮੇਰਾ ਬੇਟਾ ਹੋਸਪਿਟਲ ਛੱਡ ਕੇ ਭੱਜ ਗਿਆ ਤੇ ਹਰਿਦੁਆਰ ਵਾਲੀ ਝੂਠੀ ਕਹਾਣੀ ਬਣਾ ਦਿੱਤੀ ਤੇ ਬੇਟਾ ਤੂੰ ਕਹਿ ਰਿਹਾ ਕਿ ਅੱਜ ਮੇਰੇ ਨੂੰਹ ਪੁੱਤ ਮੇਰੇ ਜਿਉਂਦੇ ਜੀ ਮੇਰੀ ਅੰਤਿਮ ਅਰਦਾਸ ਕਰ ਰਹੇ ਆ। ਇਹ ਕਹਿ ਕੇ ਜਗਦੀਸ਼ ਕੌਰ ਫੁੱਟ ਕੇ ਰੋਣ ਲੱਗ ਪਈ। ਡਾਕਟਰ ਬਿਕਰਮ ਨੇ ਜਗਦੀਸ਼ ਕੌਰ ਨੂੰ ਦਿਲਾਸਾ ਦਿੱਤਾ ਤੇ ਕਿਹਾ, ਆਂਟੀ, ਤੁਸੀਂ ਜਲਦੀ ਨਾਲ ਆਪਣਾ ਸਮਾਨ ਪੈਕ ਕਰੋ, ਆਪਾਂ ਦੋਨੋਂ ਪਿੰਡ ਚੱਲਦੇ ਆਂ। ਜਗਦੀਸ਼ ਕੌਰ ਨੇ ਕਿਹਾ, ਨਹੀਂ ਬੇਟਾ, ਮੈਂ ਪਿੰਡ ਵਾਪਸ ਨਹੀਂ ਜਾ ਸਕਦੀ। ਮੈਂ ਉੱਥੇ ਜਾ ਕੇ ਕੀ ਕਰਨਾ, ਜਦੋਂ ਮੇਰੇ ਨੂੰਹ ਪੁੱਤ ਨੇ ਮੈਨੂੰ ਜਿਉਂਦੇ ਜੀ ਕੋਈ ਸੁੱਖ ਨਹੀਂ ਦਿੱਤਾ ਤੇ ਮੈਂ ਉਹਨਾਂ ਦੀ ਸ਼ਕਲ ਨਹੀਂ ਦੇਖਣਾ ਚਾਹੁੰਦੀ। ਡਾਕਟਰ ਬਿਕਰਮ ਨੇ ਕਿਹਾ, ਨਹੀਂ ਆਂਟੀ, ਤੁਸੀਂ ਉਹਨਾਂ ਦੀ ਸ਼ਕਲ ਨਹੀਂ ਦੇਖਣਾ ਚਾਹੁੰਦੇ ਤਾਂ ਠੀਕ ਆ, ਪਰ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਆ। ਜੋ ਉਹਨਾਂ ਨੇ ਤੁਹਾਡੇ ਨਾਲ ਕੀਤਾ ਉਹ ਬਹੁਤ ਗਲਤ ਕੀਤਾ। ਤੁਹਾਡੇ ਬੇਟੇ ਇੱਕ ਨੰਬਰ ਦੇ ਸਵਾਰਥੀ ਅਤੇ ਲਾਲਚੀ ਇਨਸਾਨ ਆ।
ਉਹਨਾਂ ਨੂੰ ਸਿਰਫ਼ ਤੁਹਾਡੇ ਪੈਸਿਆਂ ਨਾਲ ਮਤਲਬ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਡੀ ਕੋਈ ਖੈਰ ਖ਼ਬਰ ਨਹੀਂ ਲਈ। ਫਿਰ ਡਾਕਟਰ ਬਿਕਰਮ ਦੇ ਸਮਝਾਉਣ 'ਤੇ ਜਗਦੀਸ਼ ਕੌਰ ਉਸ ਨਾਲ ਪਿੰਡ ਆਲਮਗੀਰ ਪਹੁੰਚ ਗਈ। ਜਗਦੀਸ਼ ਕੌਰ ਨੇ ਆਪਣੇ ਚਿਹਰੇ ਨੂੰ ਦੁਪੱਟੇ ਨਾਲ ਢਕਿਆ ਹੋਇਆ ਸੀ। ਇਸ ਤਰ੍ਹਾਂ ਜਗਦੀਸ਼ ਕੌਰ ਆਪਣੀ ਹੀ ਅੰਤਿਮ ਅਰਦਾਸ ਵਿੱਚ ਆਪਣੇ ਘਰ ਪਹੁੰਚ ਗਈ ਤੇ ਬਹੁਤ ਜ਼ਿਆਦਾ ਇਕੱਠ ਸੀ। ਕਿਸੇ ਨੇ ਵੀ ਜਗਦੀਸ਼ ਕੌਰ ਵੱਲ ਧਿਆਨ ਨਹੀਂ ਦਿੱਤਾ। ਸਾਹਮਣੇ ਜਗਦੀਸ਼ ਕੌਰ ਦੀ ਫੋਟੋ ਰੱਖੀ ਹੋਈ ਸੀ। ਜਗਦੀਸ਼ ਕੌਰ ਫੋਟੋ ਕੋਲ ਜਾ ਕੇ ਬੈਠ ਗਈ। ਉਸ ਦੀਆਂ ਦੋਨੋਂ ਨੂੰਹਾਂ ਦਹਾੜਾਂ ਮਾਰ-ਮਾਰ ਕੇ ਰੋ ਰਹੀਆਂ ਸੀ ਤੇ ਕਹਿ ਰਹੀਆਂ ਸੀ, ਮਾਂ ਜੀ, ਤੁਸੀਂ ਕਿੱਥੇ ਚਲੇ ਗਏ? ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਸੀ, ਪਰ ਤੁਸੀਂ ਇਸ ਦੁਨੀਆ ਤੋਂ ਚਲੇ ਗਏ। ਆਪਣੀਆਂ ਨੂੰਹਾਂ ਦਾ ਡਰਾਮਾ ਦੇਖ ਕੇ ਜਗਦੀਸ਼ ਕੌਰ ਨੂੰ ਬਹੁਤ ਹੀ ਗੁੱਸਾ ਆ ਰਿਹਾ ਸੀ। ਜਗਦੀਸ਼ ਕੌਰ ਦਾ ਵੱਡਾ ਬੇਟਾ ਖਾਣੇ ਦਾ ਥਾਲ ਲੈ ਕੇ ਉਸ ਦੀ ਫੋਟੋ ਨੂੰ ਭੋਗ ਲਵਾ ਰਿਹਾ ਸੀ ਤੇ ਕਹਿ ਰਿਹਾ ਸੀ, ਮਾਂ, ਲਓ ਖਾਣਾ ਖਾ ਲਓ, ਤੁਹਾਨੂੰ ਗਰਮ-ਗਰਮ ਖਾਣਾ ਖਾਣ ਦਾ ਬਹੁਤ ਸ਼ੌਕ ਸੀ ਨਾ? ਅੱਜ ਤੁਹਾਡੀ ਪਸੰਦ ਦੇ ਪੂਰੇ 50 ਪਕਵਾਨ ਬਣਾਏ ਆ, ਸੂਜੀ ਦਾ ਹਲਵੇ ਤੋਂ ਲੈ ਕੇ ਪਨੀਰ ਦੀ ਸਬਜ਼ੀ ਤੇ ਤੁਹਾਡੀ ਪਸੰਦ ਦੀਆਂ ਹੀ ਮਠਿਆਈਆਂ ਤਿਆਰ ਕੀਤੀਆਂ। ਕੋਲ ਬੈਠੇ ਸਾਰੇ ਰਿਸ਼ਤੇਦਾਰ ਜਗਦੀਸ਼ ਕੌਰ ਦੇ ਨੂੰਹਾਂ ਤੇ ਪੁੱਤ ਦੀਆਂ ਤਾਰੀਫ਼ਾਂ ਕਰ ਰਹੇ ਸੀ ਕਿ ਉਹਨਾਂ ਦੇ ਬੱਚੇ ਕਿੰਨੇ ਚੰਗੇ ਆ, ਉਹਨਾਂ ਦੇ ਪਸੰਦ ਦੇ ਪਕਵਾਨ ਬਣਾ ਕੇ ਉਹਨਾਂ ਦੀ ਅੰਤਿਮ ਅਰਦਾਸ ਕਰਵਾ ਰਹੇ ਆ। ਪਰ ਇਹ ਸੁਣ ਕੇ ਜਗਦੀਸ਼ ਕੌਰ ਨੂੰ ਬਹੁਤ ਹੀ ਗੁੱਸਾ ਆ ਰਿਹਾ ਸੀ। ਪਰ ਜਗਦੀਸ਼ ਕੌਰ ਉਹਨਾਂ ਨੂੰ ਕੁਝ ਨਹੀਂ ਕਹਿੰਦੀ। ਥੋੜ੍ਹੀ ਦੇਰ ਬਾਅਦ ਇੱਕ ਛੋਟਾ ਬੱਚਾ ਆ ਕੇ ਬੋਲਦਾ ਕਿ ਬਾਹਰ ਆਓ, ਬਾਹਰ ਆਓ, ਆਪਣੇ ਘਰ ਦੇ ਬਾਹਰ ਬਹੁਤ ਜ਼ਿਆਦਾ ਪੁਲਿਸ ਆਈ ਆ। ਇਹ ਸੁਣ ਕੇ ਜਗਦੀਸ਼ ਕੌਰ ਦੇ ਨੂੰਹਾਂ ਤੇ ਪੁੱਤ ਦਰਵਾਜ਼ੇ ਵੱਲ ਭੱਜਦੇ ਆ। ਪੁਲਿਸ ਜਗਦੀਸ਼ ਕੌਰ ਦੇ ਮੁੰਡਿਆਂ ਨੂੰ ਅਰੈਸਟ ਕਰ ਲੈਂਦੀ ਆ ਤੇ ਪੁਲਿਸ ਇੰਸਪੈਕਟਰ ਕਹਿੰਦਾ ਕਿ ਤੁਸੀਂ ਆਪਣੀ ਮਾਂ ਦੀ ਮੌਤ ਦੀ ਝੂਠੀ ਖ਼ਬਰ ਫੈਲਾਈ ਆ, ਤੁਹਾਡੀ ਮਾਂ ਮਰੀ ਨਹੀਂ, ਜਿਉਂਦੀ ਆ ਤੇ ਤੁਸੀਂ ਉਸ ਦੀ ਅੰਤਿਮ ਅਰਦਾਸ ਕਰ ਰਹੇ ਹੋ। ਸਮਾਜਿਕ ਤੌਰ 'ਤੇ ਇੰਨਾ ਵੱਡਾ ਝੂਠ ਬੋਲਣਾ ਬਹੁਤ ਵੱਡਾ ਗੁਨਾਹ, ਤੁਸੀਂ ਆਪਣੀ ਮਾਂ ਨੂੰ ਜਿਉਂਦੇ ਜੀ ਮਾਰ ਰਹੇ ਹੋ। ਫਿਰ ਵੱਡਾ ਬੇਟਾ ਬੋਲਿਆ, ਇੰਸਪੈਕਟਰ ਸਾਹਿਬ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਸਾਡੀ ਮਾਂ ਨੂੰ ਮਰੇ ਹੋਏ ਕਾਫੀ ਦਿਨ ਹੋ ਗਏ, ਤਾਂ ਹੀ ਅਸੀਂ ਦੋਨੋਂ ਭਰਾ ਆਪਣੀ ਮਾਂ ਦੀ ਅੰਤਿਮ ਅਰਦਾਸ ਕਰ ਰਹੇ ਹਾਂ। ਫਿਰ ਛੋਟਾ ਬੇਟਾ ਬੋਲਿਆ, ਇੰਸਪੈਕਟਰ ਸਾਹਿਬ, ਦੇਖੋ ਤਾਂ ਸਹੀ ਸਾਡੇ ਘਰ ਕਿੰਨੇ ਰਿਸ਼ਤੇਦਾਰ ਆਏ ਹੋਏ ਆ, ਜੇ ਸਾਡੀ ਮਾਂ ਜਿਉਂਦੀ ਹੁੰਦੀ ਤਾਂ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਕਿਉਂ ਕਰਦੇ? ਵੱਡਾ ਬੇਟਾ ਬੋਲਿਆ, ਹਾਂ ਹਾਂ ਇੰਸਪੈਕਟਰ ਸਾਹਿਬ, ਛੋਟਾ ਭਰਾ ਬਿਲਕੁਲ ਸਹੀ ਕਹਿ ਰਿਹਾ, ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਆ, ਤੁਸੀਂ ਵਾਪਸ ਚਲੇ ਜਾਓ। ਫਿਰ ਪੁਲਿਸ ਇੰਸਪੈਕਟਰ ਨੇ ਵੱਡੇ ਬੇਟੇ ਦੇ ਇੱਕ ਡੰਡਾ ਮਾਰਿਆ ਤੇ ਕਿਹਾ, ਤੁਸੀਂ ਸੱਚ-ਸੱਚ ਦੱਸਦੇ ਹੋ ਕਿ ਨਹੀਂ, ਤੁਸੀਂ ਆਪਣੀ ਮਾਂ ਨੂੰ ਕਿੱਥੇ ਛੱਡ ਕੇ ਆਏ ਹੋ? ਜਾਂ ਮੈਂ ਤੁਹਾਨੂੰ ਚਾਰਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਵਾਂ ਤੇ ਚੱਕੀ ਪਿਹਾਵਾਂ? ਫਿਰ ਪਿੰਡ ਵਾਲੇ ਲੋਕ ਵੀ ਵੱਡੇ ਬੇਟੇ ਦੇ ਪੱਖ 'ਚ ਆ ਕੇ ਬੋਲਣ ਲੱਗੇ, ਇੰਸਪੈਕਟਰ ਸਾਹਿਬ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹ ਤਾਂ ਦੋਨੋਂ ਭਰਾ ਬਹੁਤ ਹੀ ਚੰਗੇ ਇਨਸਾਨ ਆ, ਦੇਖੋ ਤਾਂ ਸਹੀ ਆਪਣੀ ਮਾਂ ਦੀ ਅੰਤਿਮ ਅਰਦਾਸ ਕਿੰਨੀ ਵਧੀਆ ਤਰੀਕੇ ਨਾਲ ਕਰਵਾ ਰਹੇ ਆ ਤੇ ਦੋਨੋਂ ਨੂੰਹਾਂ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਤੁਸੀਂ ਕਹਿ ਰਹੇ ਹੋ।
ਕਿ ਇਹਨਾਂ ਨੇ ਆਪਣੀ ਮਾਂ ਨਾਲ ਕੁਝ ਗਲਤ ਕੀਤਾ, ਤੁਸੀਂ ਇਹਨਾਂ ਨੂੰ ਛੱਡ ਦਿਓ। ਸਾਰੇ ਰਿਸ਼ਤੇਦਾਰ ਵੀ ਇਹੀ ਕਹਿ ਰਹੇ ਸੀ ਕਿ ਦੋਨੋਂ ਭਰਾ ਸਹੀ ਕਹਿ ਰਹੇ ਆ। ਫਿਰ ਡਾਕਟਰ ਬਿਕਰਮ ਅੱਗੇ ਆਇਆ ਤੇ ਕਹਿਣ ਲੱਗਿਆ, ਤੁਹਾਡੇ ਦੋਹਾਂ ਭਰਾਵਾਂ ਕੋਲ ਕੀ ਸਬੂਤ ਆ ਕਿ ਤੁਹਾਡੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ? ਦੋਨੋਂ ਭਰਾ ਗੁੱਸੇ 'ਚ ਬੋਲੇ, ਬਿਕਰਮ, ਤੇਰਾ ਦਿਮਾਗ ਖਰਾਬ ਹੋ ਗਿਆ? ਕਿਸੇ ਮਰੇ ਇਨਸਾਨ ਦਾ ਕੀ ਸਬੂਤ ਹੁੰਦਾ? ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਜੇ ਤੇਰੇ ਕੋਲ ਮਾਂ ਜਿਉਂਦੀ ਹੋਣ ਦਾ ਕੋਈ ਸਬੂਤ ਆ ਤਾਂ ਤੂੰ ਦੇ ਦੇ, ਨਹੀਂ ਤੈਨੂੰ ਫਾਲਤੂ ਗੱਲ ਕਰਨ ਦੀ ਜ਼ਰੂਰਤ ਨਹੀਂ। ਸਾਨੂੰ ਤਾਂ ਲੱਗਦਾ ਕਿ ਤੂੰ ਹੀ ਪੁਲਿਸ ਨੂੰ ਬੁਲਾਇਆ। ਡਾਕਟਰ ਬਿਕਰਮ ਬੋਲਿਆ, ਜੀ ਹਾਂ ਪੁਲਿਸ ਇੰਸਪੈਕਟਰ, ਮੈਂ ਹੀ ਤੁਹਾਨੂੰ ਬੁਲਾਇਆ। ਤੁਸੀਂ ਇਹਨਾਂ ਦੋਹਾਂ ਨੂੰ ਅਰੈਸਟ ਕਰਕੇ ਲੈ ਜਾਓ, ਕਿਉਂਕਿ ਜਗਦੀਸ਼ ਆਂਟੀ ਅਜੇ ਤੱਕ ਜਿਉਂਦੀ ਆ ਤੇ ਉਹ ਉਸੇ ਕਮਰੇ 'ਚ ਬੈਠੀ ਆ ਜਿੱਥੇ ਉਹਨਾਂ ਦੋਹਾਂ ਭਰਾਵਾਂ ਨੇ ਉਹਨਾਂ ਦੀ ਫੋਟੋ 'ਤੇ ਹਾਰ ਪਾ ਕੇ ਰੱਖਿਆ। ਇਹ ਗੱਲ ਸੁਣ ਕੇ ਸਾਰੇ ਲੋਕਾਂ 'ਚ ਹਲਚਲ ਮੱਚ ਜਾਂਦੀ ਆ ਤੇ ਘੁਸਰ-ਫੁਸਰ ਹੋਣ ਲੱਗ ਜਾਂਦੀ ਆ। ਫਿਰ ਜਗਦੀਸ਼ ਕੌਰ ਦੀਆਂ ਦੋਨੋਂ ਨੂੰਹਾਂ ਕਮਰੇ ਵੱਲ ਭੱਜਦੀਆਂ ਤੇ ਅੰਦਰ ਜਾ ਕੇ ਦੇਖਦੀਆਂ ਕਿ ਜਗਦੀਸ਼ ਕੌਰ ਕਮਰੇ ਦੇ ਕੋਨੇ 'ਚ ਆਪਣੀ ਫੋਟੋ ਦੇ ਕੋਲ ਬੈਠੀ ਹੋਈ ਸੀ। ਹੁਣ ਉਸਦੇ ਚਿਹਰੇ 'ਤੇ ਦੁਪੱਟਾ ਨਹੀਂ ਲਪੇਟਿਆ ਸੀ। ਫਿਰ ਦੋਨੋਂ ਨੂੰਹਾਂ ਜਗਦੀਸ਼ ਕੌਰ ਨੂੰ ਦੇਖ ਕੇ ਡਰ ਜਾਂਦੀਆਂ ਤੇ ਬਾਹਰ ਵੱਲ ਡਿੱਗਦੀਆਂ ਢਹਿੰਦੀਆਂ ਰੌਲਾ ਪਾ ਕੇ ਆ ਜਾਂਦੀਆਂ ਕਿ ਭੂਤ ਭੂਤ, ਅੰਦਰ ਮਾਂ ਜੀ ਦਾ ਭੂਤ ਆ। ਇਹ ਗੱਲ ਸੁਣ ਕੇ ਬਾਕੀ ਲੋਕ ਵੀ ਕਮਰੇ ਵਿੱਚ ਦੇਖਣ ਜਾਂਦੇ ਆ ਤਾਂ ਜਗਦੀਸ਼ ਕੌਰ ਬੈਠੀ ਹੋਈ ਆ। ਕਈ ਤਾਂ ਜਗਦੀਸ਼ ਕੌਰ ਨੂੰ ਭੂਤ ਸਮਝ ਕੇ ਡਰ ਜਾਂਦੇ ਆ। ਫਿਰ ਜਗਦੀਸ਼ ਕੌਰ ਖੁਦ ਹੀ ਉੱਠ ਕੇ ਬਾਹਰ ਆ ਜਾਂਦੀ ਆ ਤੇ ਆਪਣੇ ਦੋਨੋਂ ਬੇਟਿਆਂ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਦੀ ਆ ਤੇ ਕਹਿੰਦੀ ਆ, ਨਲਾਇਕੋ, ਸ਼ਰਮ ਕਰੋ ਤੁਸੀਂ ਆਪਣੀ। ਸਮਾਜ ਵਿੱਚ ਇੱਜ਼ਤ ਵਧਾਉਣ ਦੇ ਲਈ ਆਪਣੀ ਮਾਂ ਦਾ ਵੀ ਅੰਤਿਮ ਸੰਸਕਾਰ ਤਾਂ ਬੜੀ ਧੂਮ-ਧਾਮ ਨਾਲ ਕਰ ਰਹੇ ਹੋ, ਪਰ ਕਿਸੇ ਨੂੰ ਇਹ ਨਹੀਂ ਦੱਸਿਆ ਕਿ ਤੁਸੀਂ ਆਪਣੀ ਮਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਸੀ। ਜਿਉਂਦੇ ਜੀ ਉਸ ਨੂੰ ਰੋਟੀ ਲਈ ਤਰਸਾਉਂਦੇ ਰਹੇ ਤੇ ਫਿਰ ਆਪਣੀ ਮਾਂ ਨੂੰ ਅਣਜਾਣ ਹਸਪੀਟਲ 'ਚ ਇਕੱਲੀ ਨੂੰ ਛੱਡ ਕੇ ਆ ਗਏ। ਇੰਸਪੈਕਟਰ ਸਾਹਿਬ, ਆਪਣੀ ਮਾਂ ਨੂੰ ਮਾਰਨ ਦੇ ਜੁਰਮ ਵਿੱਚ ਨਾ ਸਹੀ, ਆਪਣੀ ਮਾਂ ਨੂੰ ਧੋਖਾ ਦੇਣ ਦੇ ਜੁਰਮ ਵਿੱਚ ਮੇਰੇ ਦੋਨਾਂ ਬੇਟਿਆਂ ਨੂੰ ਗ੍ਰਿਫਤਾਰ ਕਰਕੇ ਲੈ ਜਾਓ। ਫਿਰ ਜਗਦੀਸ਼ ਕੌਰ ਆਪਣੀਆਂ ਨੂੰਹਾਂ ਵੱਲ ਦੇਖਦੀ ਆ ਤੇ ਉਹਦੀਆਂ ਨੂੰਹਾਂ ਡਰ ਕੇ ਪਿੱਛੇ ਹਟਣ ਲੱਗਦੀਆਂ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਅਜੇ ਵੀ ਭੂਤ ਵਾਲਾ ਸਦਮਾ ਹੁੰਦਾ। ਫਿਰ ਜਗਦੀਸ਼ ਕੌਰ ਬੋਲੀ, ਕਿਉਂ ਬਹੂ, ਅੰਦਰ ਤਾਂ ਬਹੁਤ ਦਹਾੜਾਂ ਮਾਰ-ਮਾਰ ਕੇ ਰੋ ਰਹੀਆਂ ਸੀ ਕਿ ਸਾਨੂੰ ਮਾਂ ਜੀ ਤੁਹਾਡੇ ਸਾਥ ਦੀ ਜ਼ਰੂਰਤ ਆ, ਆ ਜਾਓ, ਹੁਣ ਮੇਰੇ ਕੋਲ ਆਵੋ, ਮੈਂ ਤੁਹਾਡਾ ਸਾਥ ਦੇਣ ਆਈ ਆਂ। ਹੁਣ ਪੂਰੇ ਪਿੰਡ ਤੇ ਰਿਸ਼ਤੇਦਾਰਾਂ ਦੇ ਸਾਹਮਣੇ ਜਗਦੀਸ਼ ਕੌਰ ਦੇ ਦੋਹਾਂ ਮੁੰਡਿਆਂ ਤੇ ਨੂੰਹਾਂ ਦੀਆਂ ਪੋਲਾਂ ਖੁੱਲ੍ਹ ਜਾਂਦੀਆਂ ਕਿ ਕਿਵੇਂ ਉਹ ਜਗਦੀਸ਼ ਕੌਰ ਨਾਲ ਵਿਵਹਾਰ ਕਰਦੇ ਰਹੇ, ਉਸ ਤੋਂ ਪੈਸੇ ਖੋਹ ਲਏ ਤੇ ਅਣਜਾਣ ਹਸਪਤਾਲ ਵਿੱਚ ਇਕੱਲੀ ਨੂੰ ਛੱਡ ਦਿੱਤਾ ਤੇ ਫਿਰ ਉਸ ਦੀ ਕੋਈ ਖੈਰ ਖਬਰ ਨਹੀਂ ਲਈ। ਸਾਰੇ ਉਹਨਾਂ 'ਤੇ ਥੂ-ਥੂ ਕਰ ਰਹੇ ਸੀ। ਫਿਰ ਜਗਦੀਸ਼ ਕੌਰ ਨੇ ਕਿਹਾ, ਬੇਟਾ, ਮੇਰੇ ਬੀਮੇ ਵਾਲੇ ਪੈਸੇ ਵੀ ਵਾਪਸ ਕਰ ਦੇ ਤੇ ਜਲਦੀ ਤੋਂ ਜਲਦੀ ਮੇਰਾ ਘਰ ਵੀ ਖਾਲੀ ਕਰ ਦਿਓ। ਮੈਂ ਇਹ ਘਰ ਵੇਚ ਕੇ ਬਿਕਰਮ ਨਾਲ ਸ਼ਹਿਰ ਵਿੱਚ ਹੀ ਰਵਾਂਗੀ, ਤੁਸੀਂ ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਰ ਲਵੋ। ਫਿਰ ਜਗਦੀਸ਼ ਕੌਰ ਦਾ ਵੱਡਾ ਬੇਟਾ ਬੋਲਿਆ, ਮਾਂ, ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇਹ ਘਰ ਮੇਰਾ ਵੀ ਆ।
ਮੇਰਾ ਇਸ ਘਰ ਉੱਤੇ ਹੱਕ ਆ। ਜਗਦੀਸ਼ ਕੌਰ ਨੇ ਕਿਹਾ, ਤੁਸੀਂ ਦੋਨੋਂ ਮੇਰੀ ਹਰ ਚੀਜ਼ 'ਤੇ ਆਪਣਾ ਹੱਕ ਖੋ ਚੁੱਕੇ ਹੋ। ਜਲਦੀ ਤੋਂ ਜਲਦੀ ਮੇਰਾ ਘਰ ਖਾਲੀ ਹੋਣਾ ਚਾਹੀਦਾ ਤੇ ਆਪਣੇ ਪੈਸੇ ਵੀ ਵਾਪਸ ਚਾਹੀਦੇ ਆ। ਮੈਨੂੰ ਆਪਣੀਆਂ ਸ਼ਕਲਾਂ ਵੀ ਨਾ ਦਿਖਾਇਓ। ਹਫ਼ਤੇ ਬਾਅਦ ਮੈਂ ਵਾਪਸ ਆਵਾਂਗੀ ਤੇ ਆਪਣਾ ਘਰ ਵੇਚ ਕੇ ਵਿਕਰਮ ਦੇ ਨਾਲ ਚਲੀ ਜਾਵਾਂਗੀ। ਸਾਰੇ ਲੋਕ ਜਗਦੀਸ਼ ਕੌਰ ਦੇ ਦੋਨੋਂ ਬੇਟਿਆਂ ਦੀਆਂ ਬੁਰਾਈਆਂ ਕਰ ਰਹੇ ਆ ਤੇ ਲਾਹਨਤਾਂ ਪਾ ਰਹੇ ਸੀ। ਜਗਦੀਸ਼ ਕੌਰ ਦੇ ਦੋਨੋਂ ਨੂੰਹਾਂ ਤੇ ਪੁੱਤਾਂ ਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਮਿਲਦੀ। ਪੁਲਿਸ ਉਹਨਾਂ ਨੂੰ ਅਰੈਸਟ ਕਰਕੇ ਲੈ ਜਾਂਦੀ ਆ। ਜਗਦੀਸ਼ ਕੌਰ ਡਾਕਟਰ ਵਿਕਰਮ ਨਾਲ ਵਾਪਸ ਉਸ ਦੇ ਘਰ ਰਹਿਣ ਦੇ ਲਈ ਚਲੀ ਜਾਂਦੀ ਆ। ਆਪਣਾ ਘਰ ਆ ਕੇ ਆਪਣੇ ਬੀਮੇ ਵਾਲੇ ਪੈਸੇ ਵੀ ਵਾਪਸ ਲੈ ਲੈਂਦੀ ਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।